ਜੀ ਤਾਂ ਹਰੇਕ ਦਾ ਕਰਦਾ ਮੈਂ ਵਿਹਲਾ ਰਹਾਂ, ਮੇਰਾ ਵਿਹਲਾ ਰਹਿਣ ਨੂੰ ਜੀ ਨਹੀਂ ਕਦੇ ਕਰਿਆ।
ਵਿਹਲੇ ਰਹਿਣ ਨੂੰ ਜੀ ਨਹੀਂ ਕਰਿਆ।
ਨਾ ਨਾ ਕਿਤੇ ਵੀ ਨਹੀਂ ਕਰਿਆ। ਜਦੋਂ ਦਾ ਮੇਰਾ ਨਾ ਬਾਰਾਂ ਸਾਲ ਦੀ ਸੁਰਤ ਸੰਭਲੀ ਤੀ, ਮੇਰੇ ਪਿੰਡ ਦੇ ਜਾ ਕੇ ਉੱਥੇ ਵੀਡੀਓ ਬਣਾ ਲਿਆ, ਉੱਥੇ ਪੁੱਛ ਲਿਆ, ਮੈਂ ਕਿਸੇ ਵੀ ਕੰਮ ਨਾਲ ਧੰਦੇ ਨਾਲ ਜੁੜੀ ਰਹਿਣਾ।
ਹਾਂਜੀ,
ਹੁਣ ਇਹ ਮੈਨੂੰ ਵਧੀਆ ਲੱਗਿਆ, ਸੌਖਾ ਧੰਦਾ ਹੈ, ਪੈਸੇ ਬਣਦੇ ਨੇ ਜੇ ਕੋਈ ਬੰਦਾ ਇਹਨੂੰ ਵਧੀਆ ਧਿਆਨ ਨਾਲ ਕਰ ਲੇ ਨਾ, ਧਿਆਨ ਨਾਲ ਕਰ ਲੇ।
ਵਧੀਆ ਲੱਗਿਆ ਜੀ। ਹਾਂਜੀ, ਠੀਕ ਹੈ ਜੀ।
ਇਹ ਨੇ ਚੀਜ਼ਾਂ ਨੇ ਕਿਹੜੀਆਂ ਮੈਸਾਂ ਬਾਈ, ਕਿਹੜੀ ਜ਼ਮੀਨ ਆ।
ਦੇਸੀ ਜਿਹਾ ਫਾਰਮ ਆ ਬਣਾ ਦੇਣਾ ਜੀ।
ਹਾਂ ਜੀ, ਦੇਸੀ ਜਿਹਾ ਬਣਾਇਆ ਹੋਇਆ, ਜ਼ਿਆਦੇ ਪੱਖੇ ਪੁੱਖੇ ਵੀ ਨਹੀਂ ਲਾਏ ਹੋਏ, ਖੁੱਲੀ ਜਗ੍ਹਾ ਬਹੁਤ ਵਧੀਆ, ਹਵਾ ਪੈਂਦੀ ਹੈ।
ਠੀਕ ਹੈ ਜੀ। ਜ਼ਿਆਦਾ ਪੱਕੇ, ਠੀਕ ਹੈ ਜੀ, ਖੁੱਲੀ ਜਗ੍ਹਾ ਨਾ ਜੀ। ਲਓ ਵੀ ਪੰਜ ਕਿਲੋ ਦੁੱਧ ਆ ਬਾਈ, ਕਹਿੰਦਾ ਵੀ ਚਾਰ ਕਿਲੋ ਕਹਿ ਕੇ ਦੇਵਾਂਗੇ।
ਹਾਂ, ਚਾਰ ਹੁਣ ਚੌਦਾਂ ਸ਼ਾਮ ਨੂੰ ਐਂ ਭਰੀ ਮਿਲੂਗੀ, ਐਂ ਭਰੀ ਮਿਲੂਗੀ।
ਹਾਂਜੀ, ਐਂ ਭਰੀ ਮਿਲੂਗੀ ਜੀ।
ਜਿਹੜੇ ਨੇ ਜਿਹੜੀ ਚੀਜ਼ ਲੈਣੀ, ਸੂਣ ਵਾਲੀਆਂ ਬੱਕਰੀਆਂ ਲੈਣੀਆਂ ਨੇ, ਖਾਲੀ ਲੈਣੀਆਂ ਨੇ, ਜੋ ਮਰਜ਼ੀ ਮਾਲ ਲੈਣਾ ਉਹ ਸਾਡੇ ਕੋਲੇ ਵਿਕਾਊ ਹੈ।
ਹੂੰ। ਲਓ ਜੀ ਬਾਈ ਜੀ, ਅੱਜ ਖੜਿਆਂਗੇ ਪਿੰਡ ਬਰੇਟੇ ਦੇ ਵਿੱਚ। ਤੁਸੀਂ ਨਾ ਵੱਡੇ ਵੱਡੇ ਫਾਰਮ ਵੇਖੇ ਹੋਣਗੇ, ਮਹਿੰਗੇ ਮਹਿੰਗੇ ਫਾਰਮ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਸਸਤਾ ਜਾਂ ਦੇਸੀ ਜੀ ਜਾਂ ਤੇ ਵਧੀਆ ਬਾਈ ਜੀ ਹਵਾਦਾਰ ਫਾਰਮ ਦਿਖਾਉਣ ਲੱਗਿਆਂਗੇ ਪਿੰਡ ਬਰੇਟੇ ਦੇ ਵਿੱਚ। ਗੱਲਬਾਤ ਕਰ ਦਿਆਂਗੇ ਬਾਈ ਜੀ ਨਾਲ ਵੀ ਬਾਈ ਜੀ ਨੂੰ ਕਿੰਨਾ ਟਾਈਮ ਹੋ ਗਿਆ ਤੇ ਕਿਵੇਂ ਸਾਰਾ ਕੁਝ ਦਿਮਾਗ ਦੇ ਵਿੱਚ ਆਇਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ।
ਠੀਕ ਠਾਕ ਜੀ? ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਕੰਮ ਕਰਦੇ ਨੂੰ ਜੀ?
ਸਾਨੂੰ ਜੀ ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ। ਠੀਕ ਹੈ ਜੀ। ਹੋਰ ਕਿਹੜਾ ਕੰਮ ਹੈ ਇਹਦੇ ਨਾਲ ਹੀ ਆਪਣਾ ਜੀ?
ਇਹਦੇ ਨਾਲ ਜੀ ਆਪਣਾ ਮੈਸਾਂ ਦਾ ਕੰਮ ਵੀ ਆ, ਗਾਈਆਂ ਦਾ ਵੀ ਹੈ। ਉਹ ਜਗਲਾਨ ਪਿੰਡ ਹੈ ਜੀ ਆਪਣਾ, ਜਗਲਾਨ ਪਿੰਡ ਤੋਂ ਉਰੇ ਖੁੱਲੀ ਜਗ੍ਹਾ ਤੇ ਉਰੇ ਬਣਾ ਲਿਆ ਫਾਰਮ ਗਾਈਆਂ ਦਾ, ਮੈਸਾਂ ਦਾ ਜਗਲਾਨ ਪਿੰਡ ਕਰਦੇ ਹਾਂ।
ਮੈਸਾਂ ਗਾਈਆਂ। ਠੀਕ ਹੈ ਜੀ, ਠੀਕ ਹੈ ਜੀ,
ਖੇਤੀ ਵੀ ਕਰਦੇ ਹਾਂ ਜੀ।
ਠੀਕ ਹੈ ਜੀ। ਖੇਤੀ ਕਿੰਨੀ ਕਰਦੇ ਹੋ ਜੀ?
ਖੇਤੀ ਜੀ ਆਪਣੇ ਕੋਲ ਹੈਗੇ ਨੇ ਪੰਜ ਛੇ ਕਿੱਲੇ।
ਪੰਜ ਛੇ ਕਿੱਲੇ।
ਹਾਂਜੀ,
ਠੀਕ ਹੈ ਜੀ। ਇਹ ਕਿਵੇਂ ਆ ਗਿਆ ਮਾਈਂਡ ਦੇ ਵਿੱਚ ਵੀ ਆਪਾਂ ਇਹ ਕਰ ਲਈਏ ਜੀ?
ਇਹ ਵੈਸੇ ਹੀ ਸ਼ੌਂਕ ਜਾਗ ਪਿਆ।
ਠੀਕ ਹੈ, ਦੋ ਕਿੱਲੇ ਸੀ।
ਬਸ ਪਹਿਲਾਂ ਦੋ ਕੁ ਲਈਆਂ ਦੀਆਂ, ਦੋ ਕੁ ਲੈਣ ਨਾਲ ਵਧੀਆ ਲੱਗਿਆ ਪ੍ਰੋਗਰਾਮ।
ਹਾਂਜੀ,
ਉਸ ਤੋਂ ਬਾਅਦ ਫਿਰ ਆਪਾਂ ਵਧਾਈ ਗਏ। ਬੱਚੇ ਕਾਊਂਟਰ ਰੱਖੇ ਨੇ, ਵਿਆਹ ਰੱਖੇ ਨੇ, ਮੁੰਡਾ ਪੁਲਿਸ 'ਚ ਹੈ। ਮੇਰਾ ਉਹੀ ਸ਼ੌਂਕ ਸੀ ਵੀ ਆਪਾਂ ਇਹ ਕੰਮ ਕਰੀਏ।
ਠੀਕ ਹੈ ਜੀ। ਅੱਜ ਕਿੰਨੀਆਂ ਆਉਣਗੀਆਂ ਬੱਕਰੀਆਂ ਜੀ?
ਅੱਜ ਆਪਣੇ ਕੋਲੇ ਹੈਗੇ ਨੇ ਜੀ ਸੱਠ ਨਗਾਂ ਦੇ ਗੇੜ, ਵੱਡੇ ਛੋਟੇ, ਹਾਂ ਪੰਦਰਾਂ ਬੱਚੇ ਨੇ, ਬਾਕੀ ਬੱਕਰੀਆਂ ਨੇ।
ਸੱਠ ਨਗ ਦੇ ਵੱਡੇ ਛੋਟੇ ਮਿਲਾ ਕੇ। ਠੀਕ ਹੈ ਜੀ। ਬਾਕੀ ਬੱਕਰੀਆਂ ਨੇ, ਬੱਕਰੇ ਨੇ ਨਾ ਬਾਈ ਜੀ, ਦੇਖ ਸਕਦੇ ਬਾਈ ਜੀ।
ਹਾਂਜੀ ਹਾਂਜੀ, ਬੱਕਰੇ ਨੇ, ਬੱਕਰੇ ਨੇ ਅੱਠ ਜੀ, ਦੋ ਬੋਕ ਨੇ, ਵਿੱਚ ਖੱਸੀ ਬੱਕਰੇ ਨੇ, ਵਿੱਚ ਆਂਡੂ ਬੱਕਰੇ ਨੇ, ਚੰਗਾ ਵਧੀਆ ਬਰੀਡਰ ਨੇ।
ਠੀਕ ਹੈ, ਹਾਂਜੀ, ਠੀਕ ਹੈ ਜੀ। ਆਪਣੇ ਕੋਲ ਗਾਈਆਂ ਵੀ ਨੇ, ਮੱਝਾਂ ਵੀ ਨੇ, ਜ਼ਮੀਨ ਵੀ ਹੈ ਜੀ।
ਆ ਜਾ।
ਠੀਕ ਹੈ ਜੀ।
ਹਾਂਜੀ, ਸਾਰਾ ਕੁਛ ਹੈ, ਵਾਹਿਗੁਰੂ ਦੀ ਕਿਰਪਾ ਹੈ।
ਬੱਕਰੀਆਂ ਹੀ ਕਿਉਂ ਚੁਣੀਆਂ ਫਿਰ ਆਪਾਂ ਜੀ? ਕਿਹਾ ਨਹੀਂ ਕਿਸੇ ਨੇ ਵੀ ਤੁਸੀਂ ਬਿਨਾਂ ਕਿੱਧਰ ਪੈ ਗਏ ਜੀ ਬੱਕਰੀਆਂ ਵਾਲੇ ਪਾਸੇ?
ਬੱਕਰੇ ਨਾਲ ਮੈਂ ਬਹੁਤ ਕਹਿਣ ਵਾਲਾ ਦਾ ਕੀ ਹੈ ਜੀ, ਕਹਿਣ ਵਾਲੇ ਤਾਂ ਬਹੁਤ ਕੁਛ ਕਹਿੰਦੇ ਨੇ।
ਠੀਕ ਹੈ ਜੀ।
ਆਪਣਾ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਨੇ ਕਰਨਾ ਕੀ ਹੈ।
ਕਰਨਾ ਕੀ ਹੈ ਜੀ?
ਹਾਂ, ਵੈਸੇ ਜੀ ਤਾਂ ਹਰੇਕ ਦਾ ਕਰਦਾ ਮੈਂ ਵਿਹਲਾ ਰਹਾਂ, ਮੇਰਾ ਵਿਹਲਾ ਰਹਿਣ ਨੂੰ ਜੀ ਨਹੀਂ ਕਦੇ ਕਰਿਆ।
ਵਿਹਲੇ ਰਹਿਣ ਨੂੰ ਜੀ ਨਹੀਂ ਕਰਿਆ।
ਨਾ ਨਾ ਕਿਤੇ ਵੀ ਨਹੀਂ ਕਰਿਆ। ਜਦੋਂ ਦਾ ਮੇਰਾ ਨਾ ਬਾਰਾਂ ਸਾਲ ਦੀ ਸੁਰਤ ਸੰਭਲੀ ਤੀ, ਮੇਰੇ ਪਿੰਡ ਦੇ ਜਾ ਕੇ ਉੱਥੇ ਵੀਡੀਓ ਬਣਾ ਲਿਆ, ਉੱਥੇ ਪੁੱਛ ਲਿਆ, ਮੈਂ ਕਿਸੇ ਵੀ ਕੰਮ ਨਾਲ ਧੰਦੇ ਨਾਲ ਜੁੜੀ ਰਹਿਣਾ।
ਹਾਂਜੀ, ਠੀਕ ਹੈ ਜੀ। ਕਿਹੜਾ ਕਿਹੜਾ ਕੰਮ ਕਰਿਆ ਹੁਣ ਤੱਕ ਜੀ?
ਅਸੀਂ ਜੀ ਖੇਤੀ ਬਥੇਰੀ ਕਰੀ, ਵਪਾਰ ਬਹੁਤ ਕਰਿਆ, ਮਈਆਂ ਦਾ ਬਹੁਤ ਵਪਾਰ ਕਰਿਆ, ਬੱਛਾਂ ਦਾ ਬਹੁਤ ਕਰਿਆ। ਜਦੋਂ ਮੈਂ ਛੋਟਾ ਹੁੰਦਾ ਨਾ ਪੰਦਰਾਂ ਅਠਾਰਾਂ ਸਾਲ ਦਾ, ਉਦੋਂ ਮੈਂ ਬੱਛੇ ਹੇੜਾਂ ਖਰੀਦਦਾ ਜੀ ਬਹੁਤ, ਪੰਦਰਾਂ ਪੰਦਰਾਂ ਬੱਛੇ ਖਰੀਦ ਲੈਂਦਾ, ਮੰਡੀਆਂ 'ਤੇ ਵੇਚਦਾ।
ਠੀਕ ਹੈ ਜੀ। ਹਾਂ ਹਾਂ,
ਫਿਰ ਖੇਤੀ ਕਰੀ ਜੀ, ਫਿਰ ਮੈਂ ਦੁੱਧ ਦਾ ਕੰਮ ਚੁਣ ਲਿਆ ਜੀ। ਕਈ ਸਾਲ ਮੈਂ ਦੁੱਧ ਦਾ ਕੰਮ ਕਰਿਆ, ਸੋਲਾਂ ਸਤਾਰਾਂ ਸਾਲ।
ਦੁੱਧ ਦਾ ਕੰਮ ਚੁਣ ਲਿਆ। ਠੀਕ ਹੈ ਜੀ। ਹਾਂ,
ਹੁਣ ਫਿਰ ਬੱਚੇ ਵਿਆਹੇ ਗਏ, ਮੁੰਡਾ ਪੁਲਿਸ 'ਚ ਲੱਗ ਗਿਆ, ਮੈਂ ਦੁੱਧ ਦਾ ਕੰਮ ਛੱਡਤਾ ਜੀ।
ਦੁੱਧ ਦਾ ਕੰਮ ਛੱਡਤਾ ਜੀ।
ਹੁਣ ਇਹ ਮੈਨੂੰ ਵਧੀਆ ਲੱਗਿਆ, ਸੌਖਾ ਧੰਦਾ ਹੈ, ਪੈਸੇ ਬਣਦੇ ਨੇ ਜੇ ਕੋਈ ਬੰਦਾ ਇਹਨੂੰ ਵਧੀਆ ਧਿਆਨ ਨਾਲ ਕਰ ਲੇ ਨਾ, ਧਿਆਨ ਨਾਲ ਕਰ ਲੇ।
ਵਧੀਆ ਲੱਗਿਆ ਜੀ। ਹਾਂਜੀ, ਠੀਕ ਹੈ ਜੀ।
ਇਹ ਜਿਹੀਆਂ ਚੀਜ਼ਾਂ ਨੇ ਕਿਹੜੀਆਂ ਮੈਸਾਂ ਬਾਈ, ਕਿਹੜੀ ਜ਼ਮੀਨ।
ਅੱਛਾ ਜੀ।
ਜੇ ਬੰਦਾ ਕੋਈ ਧਿਆਨ ਨਾਲ ਕਰਦਾ, ਜਿਹੜੇ ਬੰਦੇ ਕੋਲੇ ਮੈਂ ਤਾਂ ਕਹਿੰਦਾ ਵੀ ਕਿੱਲਾ ਦੋ ਕਿੱਲੇ ਜ਼ਮੀਨ ਦੇ ਨੇ, ਜੇ ਉਹ ਬੰਦਾ ਇਹ ਧੰਦਾ ਚੁਣਦਾ, ਉਹ ਵਧੀਆ ਬੱਚਿਆਂ ਨੂੰ ਐਸ਼ ਨਾਲ।
ਹਾਂਜੀ।
ਮੇਰੀ ਜੇਬ ਚੋਂ ਕਦੇ ਰੁਪਈਏ ਨਹੀਂ ਮੁੱਕੇ ਜਿੱਦਣ ਦਾ ਇਹ ਕੰਮ ਕਰਨ ਲੱਗਿਆ।
ਠੀਕ ਹੈ ਜੀ। ਅੱਛਾ,
ਛੋਟੇ ਛੋਟੇ ਬੱਚੇ ਵੇਚਦੇ ਨੇ ਮੇਰੇ ਦਸ ਦਸ ਹਜ਼ਾਰ ਦੇ ਉਹ।
ਦਸ ਦਸ ਹਜ਼ਾਰ ਦੇ ਬੱਚੇ ਵੇਚ ਦਿੰਦੇ
ਹਾਂ ਜੀ, ਛੋਟੇ ਛੋਟੇ ਵੇਚਦਾ। ਆ ਬੱਕਰੀ ਦੇ ਬੱਚੇ ਵੇਚੇ ਨੇ, ਜੋੜਾ ਕੋਈ ਲਿਹਾਜ਼ ਵਾਲਾ ਲੈ ਗਿਆ, ਅਠਾਰਾਂ ਹਜ਼ਾਰ ਦਾ ਦਿੱਤਾ, ਬਹਾਦਰਪੁਰ ਦਾ ਬੰਦਾ ਲੈ ਗਿਆ।
ਜੀ। ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਆਪਣੀ ਜੀ?
ਮੇਰੀ ਉਮਰ ਹੋ ਗਈ ਜੀ ਸਤਵੰਜਾ ਅਠਵੰਜਾ ਸਾਲ।
ਸਤਵੰਜਾ ਅਠਵੰਜਾ ਸਾਲ ਹੈ।
ਹਾਂਜੀ,
ਠੀਕ ਹੈ ਜੀ। ਵਿਹਲੇ ਹੁੰਦੇ ਨੇ ਇੱਥੇ ਆ ਕੇ ਲੋਕ ਮੈਨੂੰ ਲੱਗਦਾ ਨਾ ਆਰਾਮ ਉਧਰ।
ਹਾਂ ਹਾਂ ਹਾਂ। ਨਾ ਮੈਂ ਵਿਹਲਾ ਤਾਂ ਮੈਨੂੰ ਲੱਗਦਾ ਜਿੱਦਣ ਸਿਵਿਆਂ ਨੂੰ ਜਾਊਂਗਾ ਉਦਣ ਵੀ ਨਹੀਂ ਹੋਣਾ। ਨਹੀਂ, ਉਦਣ ਹੋ ਨਹੀਂ ਸਕਦਾ। ਮੇਰੇ ਬਾਪ ਦੇ ਮਿੱਤਰ ਨੇ ਮੇਰੇ ਪਿੰਡ 'ਚ, ਉਹਨਾਂ ਨੂੰ ਪਤਾ ਮੇਰੇ ਬਾਰੇ, ਜਿਨ੍ਹਾਂ ਨੇ ਮੈਨੂੰ ਇੱਕ ਸੁੱਖਾ ਮੈਂਬਰ ਹੈ, ਜਿਨ੍ਹਾਂ ਨੇ ਮੈਨੂੰ ਕੰਮ ਸਿਖਾਇਆ, ਮੈਂ ਉਹਨਾਂ ਦੇ ਨਾਲ ਰਿਹਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ
ਅੱਜ ਤੱਕ ਵੀ ਉਹ ਆ ਕੇ ਮੇਰੇ ਕੋਲੇ ਮਿਲ ਕੇ ਜਾਂਦੇ ਨੇ ਵੀ ਕਿਉਂ ਵਧੀਆ ਧੰਦਾ। ਮੈਂ ਕਹਿੰਦਾ ਜੀ ਬਸ ਕਾਹਨੂੰ ਛੇੜੇ ਛੱਡ ਦੋ, ਹੁਣ ਅਸਲੀ ਟਿਕਾਣੇ ਤੇ ਹੁਣ ਉੱਪੜੇ ਆ।
ਠੀਕ ਹੈ ਠੀਕ ਹੈ ਜੀ। ਤਾਂ ਹੀ ਹੱਟੇ ਕੱਟੇ ਪਏ ਹੋਣਾ।
ਹਾਂ ਬਸ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ। ਰੋਗ ਤਾਂ ਨਹੀਂ ਹੈ ਕੋਈ ਮੈਨੂੰ ਲੱਗਦਾ ਜੀ।
ਹਾਂ, ਰੋਗ ਹੈਗਾ ਜੀ, ਥੋੜ੍ਹੀ ਜਿਹੀ ਡਿਸਕ ਪ੍ਰੋਬਲਮ ਹੈ, ਹੋਰ ਕੋਈ ਰੋਗ ਨਹੀਂ ਹੈਗਾ ਕੋਈ ਵੀ।
ਅੱਛਾ ਜੀ, ਅੱਛਾ ਜੀ। ਹੋਰ ਤਾਂ ਨਹੀਂ ਕੋਈ ਪ੍ਰੋਬਲਮ ਹੈ ਉਹਦਾ? ਠੀਕ ਹੈ ਜੀ, ਠੀਕ ਹੈ। ਭੱਜੇ ਫਿਰਦੇ ਹੋ।
ਮਹਾਂ ਕਾਹਨੂੰ ਛੇੜੇ ਛੇੜਦਾ, ਬੜੀ ਨਜ਼ਾਰੇ ਵਾਲੀ ਸਥਿਤੀ ਹੈ।
ਠੀਕ ਹੈ, ਠੀਕ ਹੈ ਜੀ। ਫਾਰਮ ਪਹਿਲਾਂ ਆਪਾਂ ਦਿਖਾਈਏ ਫਾਰਮ ਅੱਜ।
ਹਾਂਜੀ,
ਲਓ ਜੀ ਬਾਈ ਜੀ, ਫਾਰਮ ਦੇਖੋ ਜੀ, ਕਿੰਨੇ ਪੋਰਸ਼ਨ ਬਣੇ ਹੋਏ ਨੇ ਜੀ। ਇਹ
ਇਹ ਪੋਸ਼ਨ ਜੀ ਚਾਰ ਨੇ।
ਦੇਸੀ ਜਿਹਾ ਫਾਰਮ ਆ ਮੈਨੂੰ ਲੱਗਦਾ ਨਾ ਜੀ।
ਹਾਂ ਜੀ, ਦੇਸੀ ਜਿਹਾ ਬਣਾਇਆ ਹੋਇਆ ਹੈ, ਜ਼ਿਆਦੇ ਪੱਖੇ ਪੁੱਖੇ ਵੀ ਨਹੀਂ ਲਾਏ ਹੋਏ, ਖੁੱਲੀ ਜਗ੍ਹਾ ਬਹੁਤ ਵਧੀਆ, ਹਵਾ ਪੈਂਦੀ ਹੈ ਜੀ ਚਾਰ ਚੁਫੇਰੇ।
ਠੀਕ ਹੈ ਜੀ। ਜ਼ਿਆਦਾ ਪੱਕੇ ਪੁੱਕੇ। ਠੀਕ ਹੈ ਜੀ, ਖੁੱਲੀ ਜਗ੍ਹਾ ਨਾ ਜੀ। ਤੇ ਉੱਪਰ ਬਾਈ ਜੀ ਦੇਖ ਦੇਖ ਕਾਨਿਆਂ ਦੀ ਛੱਤ ਆ ਨਾ ਇਹ ਵਾਲੀ, ਕਾਨੇ ਨੇ ਕੀ ਆ ਜੀ ਇਹ?
ਹਾਂ ਜੀ, ਬਾਂਸਾਂ ਦੀ ਛੱਤ ਪਾ ਕੇ ਨਾ, ਚੈਨਰ ਪਾ ਕੇ ਤੇ ਉੱਤੇ ਉਹ ਪਾਇਆ ਹੋਇਆ, ਸਿਰਕੀਆਂ ਪਾ ਕੇ, ਪੰਨੀ ਪਾ ਕੇ ਉੱਤੋਂ ਲਿਪੀ ਹੋਈ ਹੈ।
ਹਾਂ, ਬਾਂਸਾਂ ਦੀ ਛੱਤ ਹੈ। ਠੀਕ ਹੈ ਜੀ। ਸਿੱਕੇ। ਠੀਕ ਹੈ ਜੀ। ਗਰਮੀ ਤਾਂ ਨਹੀਂ ਲੱਗਦੀ ਮੈਨੂੰ ਲੱਗਦਾ ਹੋਣਾ ਜੀ?
ਠੰਡੀ ਆਈ ਬਹੁਤ। ਹਾਂ, ਨਾ ਨਾ ਜੀ, ਨਾ ਗਰਮੀ ਨਾ ਠੰਡ ਉਰੇ ਲੱਗੀ ਨਹੀਂ ਹੈਗੀ।
ਠੀਕ ਹੈ ਜੀ। ਠੰਡ 'ਚ ਕਿਵੇਂ ਕਰਦੇ ਨਾ?
ਠੰਡ ਵੇਲੇ ਤਰਪਾਲਾਂ ਜੀ, ਤਰਪਾਲਾਂ।
ਤਰਪਾਲਾਂ ਪਾ ਦਿੰਦੇ ਹੋ? ਹੈਂ, ਇਹ ਵੀ ਦੇਖ ਸਕਦਾ ਨਾ।
ਹਾਂ ਜੀ, ਸ਼ਾਮ ਨੂੰ ਹੁਣ ਕਰਸਾਹ 'ਚ ਖੁੱਲ੍ਹਾ, ਅੰਦਰ ਵੜਨ ਬਾਹਰ ਵੜਨ, ਜਿੱਥੇ ਨਾ ਜੀ ਕਰਦਾ ਉੱਥੇ ਬੈਠਣ।
ਹੂੰ, ਅਲੱਗ-ਅਲੱਗ ਪੋਰਸ਼ਨ ਕਰੇ ਹੋਣੇ ਨਾ, ਤਿੰਨ ਚਾਰ ਪੋਰਸ਼ਨ ਨੇ।
ਹਾਂ ਜੀ, ਹਾਂ ਜੀ, ਹਾਂ ਜੀ,
ਦਿਖਾਈਏ ਬੱਕਰੀਆਂ ਜੀ, ਵੇਚਣ ਲਈ ਹੈਗੀਆਂ ਬੱਕਰੀਆਂ ਆਪਣੇ ਕੋਲੇ ਜੀ?
ਹਾਂਜੀ ਹਾਂ ਜੀ, ਮਾਲ ਸਾਰਾ ਬਕਿਆ ਹੋਇਆ ਜੀ, ਨਹੀਂ ਲੈਣਾ ਆਵੇ ਬੱਕਰੇ ਬੱਚੇ ਬੱਕਰੇ।
ਠੀਕ ਹੈ ਜੀ। ਵੇਚਦੇ ਰਹਿਣੇ ਹੋਗੇ
ਹਾਂ ਨਾ, ਪਹਿਲੀ ਵਾਰ ਮੈਂ, ਹਾਂ ਮੈਂ ਜਾਣਾ ਬਾਹਰਲੇ ਮੁਲਕ, ਉਹਦੇ ਕਰਕੇ ਨਾ ਮੈਨੂੰ ਐਂ ਆ ਵੀ ਚੱਲ ਜੇ ਵੇਗਾ ਵੇਚਦਾ ਨਹੀਂ, ਆਪਾਂ ਨੌਕਰ ਲਾ ਜਾਂਗੇ, ਵੇਚ ਦਾਂਗੇ।
ਪਹਿਲੀ ਵਾਰ? ਠੀਕ ਹੈ ਜੀ। ਪਹਿਲੀ ਵਾਰ ਵੇਚੋਗੇ? ਅੱਛਾ ਅੱਛਾ, ਠੀਕ ਹੈ ਜੀ। ਲਓ ਜੀ ਬਾਈ, ਪਹਿਲੀ ਵਾਰ ਜਾਣੀ ਕਿ ਬਾਈ ਜੀ ਵੇਚ ਰਹੇ ਨੇ।
ਆ ਦੇਖੋ ਜੀ ਬੱਕਰਾ ਦੇਖੋ,
ਕਿੰਨੇ ਸਾਲ ਬਾਅਦ ਵੇਚ ਰਹੇ ਹੋ ਮਾਲ ਜੇ ਆਪਾਂ ਦੇਖੇ?
ਢਾਈ ਕੁ ਸਾਲ ਹੋਏ ਨੇ ਜੀ ਆਪਾਂ ਨੂੰ ਕਰਦੇ ਨੂੰ ਸਾਰੀ ਜ਼ਿੰਦਗੀ।
ਢਾਈ ਕੁ ਸਾਲ ਕੋਈ ਢਾਈ ਢਾਈ ਕੁ ਸਾਲ ਤਾਂ ਇੰਨੇ ਕਰ ਲਏ ਜੀ।
ਹਾਂਜੀ ਹਾਂ ਹਾਂ, ਬਸ ਅਬ ਬਹੁਤ ਵੇਚਤੇ ਜੀ, ਘੱਟੋ ਘੱਟੀ ਘੱਟੋ ਘੱਟੀ ਮੈਨੂੰ ਐਂ ਲੱਗਦਾ ਜੇ ਹੀ ਸਾਰਾ ਹਿਸਾਬ ਕਿਤਾਬ ਲਾਈਏ, ਕੋਈ ਵਿੱਚੋਂ ਬੱਚੇ ਮਰ ਵੀ ਗਏ ਬਹੁਤ ਛੋਟੇ ਸਿਆਲ ਚ ਸੂਈਆਂ ਨਾ ਜਿਹੜੀਆਂ, ਉਦੋਂ ਠੰਡ ਬਹੁਤ ਹੀ।
ਅੱਛਾ, ਬਹੁਤ ਵੇਚੇ ਵੀ ਨੇ। ਹਾਂਜੀ। ਅੱਛਾ, ਚਲੋ ਉਹ ਤਾਂ ਹੁੰਦਾ ਰਹਿੰਦਾ ਨਾ, ਉਹ ਨਾਲ ਚੱਲਦਾ ਹਰ ਕੁਛ।
ਹਾਂ ਹਾਂ, ਉਹ ਚੱਲਦਾ ਰਹਿੰਦਾ।
ਹਾਂਜੀ
ਪਤਾ ਕਿਉਂ? ਘੱਟੋ ਘੱਟੀ ਜੇ ਅਸੀਂ ਸਾਰਾ ਮਾਲ ਸਾਂਭਦੇ ਹੁਣ ਤੱਕ ਅੱਸੀ ਨਗ ਹੋਰ ਹੋ ਜਾਣੇ ਦੇ ਇਹਨਾਂ ਤੋਂ ਬਿਨਾਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਸੱਠ ਹੈਗੇ ਨੇ, ਅੱਸੀ ਨਗ ਹੋਰ ਹੋਣੇ, ਵੇਚਤੇ ਬਹੁਤ ਅਸੀਂ ਛੋਟੇ ਬੱਚੇ।
ਠੀਕ ਹੈ ਜੀ। ਬੱਕਰੀਆਂ ਦਿਖਾਈਏ ਪਹਿਲਾਂ ਆਪਾਂ, ਚਲੋ ਹੈ ਨਾ ਜੀ, ਫੜੀ ਚੱਲੋ ਜੀ।
ਹਾਂਜੀ, ਆ ਦੇਖੋ ਬੱਕਰੀਆਂ ਬੀਟਲ ਨੇ ਜੀ ਸਾਡੇ ਕੋਲੇ।
ਆਇਓ ਬਾਈ ਜੀ, ਨਾਲ ਆਇਓ ਮਾੜਾ ਤੁਸੀਂ
ਦੇਖੋ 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 ਜੀ, ਦੇਖੋ।
ਵੀ ਦੇਖ ਸਕਦੇ ਹੋਗੇ। ਇਹ ਮੁੰਡਾ ਪੁਲਿਸ ਦੇ ਵਿੱਚ ਆ ਜੀ?
ਨਹੀਂ ਜੀ, ਉਹ ਦੂਸਰਾ ਪੁਲਿਸ ਚ।
ਅੱਛਾ, ਦੂਸਰਾ ਮੁੰਡਾ ਪੁਲਿਸ ਦੇ ਵਿੱਚ ਆ।
ਹਾਂ, ਇਹ ਤਾਂ ਮੌਸਮ ਕਮੇਟੀ 'ਚ ਲੱਗਿਆ ਹੋਇਆ ਡਰਾਈਵਰ ਹੈ, ਇਹਨੂੰ ਵੀ ਸਰਕਾਰੀ ਨੌਕਰੀ ਮਿਲ ਗਈ।
ਹਾਂ, ਠੀਕ ਹੈ ਜੀ। ਇਹ ਵੀ ਸਰਕਾਰੀ ਨੌਕਰੀ ਦੇ, ਦੋਵੇਂ ਮੁੰਡੇ ਸਰਕਾਰੀ ਨੌਕਰੀ ਦੇ ਨੇ।
ਹਾਂਜੀ ਹਾਂ, ਹਾਂਜੀ ਹਾਂ, ਬੱਚੇ ਆਪਣੇ ਸਾਰੇ ਚੌਂਟੇ ਨੇ।
ਲੈ ਵੀ ਆਹ ਬੱਕਰੀ ਦੇਖ ਸਕਦੇ ਬਾਈ ਜੀ, ਇਹ ਲਾਲ ਲੋਹੀ ਬੱਕਰੀ ਆ ਗਈ ਹੈ ਨਾ, ਲਾਲ ਲੋਹੀ ਬੱਕਰੀ ਆ ਗਈ।
ਹਾਂਜੀ ਹਾਂਜੀ,
ਛੱਡਿਓ ਮਾੜਾ ਜਿਹਾ, ਨੱਕ ਨਕੌੜਾ ਦਿਖਾ ਦੇ ਬੱਬੂ ਸਮਾਰ ਕੇ।
ਲੈ
ਇਹ ਕਿਵੇਂ ਸੂਆ ਬਾਈ ਜੀ ਬੱਕਰੀ ਜੀ?
ਇਹ ਤੀਜੇ ਆ ਜੀ।
ਦੁੱਧ ਕਿੰਨਾ ਕੁ ਹੋਊਗਾ ਜੀ?
ਇਹਦੇ ਇਹਦੇ ਥੱਲੇ ਜੀ ਹੁਣ ਇਹ ਤੋਕੜ ਜੀ ਹੋ ਰਹੀ ਹੈ, ਬੱਚੇ ਵੇਚਤੇ ਇਹਦੇ।
ਹਾਂਜੀ ਹਾਂਜੀ। ਬੱਚੇ ਆਏ ਸੀ ਦੋ ਜੀ?
ਹਾਂ ਜੀ, ਵੇਚਤੇ ਵੇਚਤੇ ਹੁਣ ਵੀ ਇਹਦੇ ਥੱਲੇ ਦੋ ਢਾਈ ਕਿਲੋ ਦੁੱਧ ਤਿਆਰ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹੋਰ ਬੱਕਰੀਆਂ ਬਥੇਰੀਆਂ ਨੇ ਜੀ, ਲਿਆਓ ਵੱਡੀ ਫੜ ਕੇ ਲਈ।
ਦੁੱਧ ਪਾਉਂਦੇ ਆਪਾਂ ਕਿਵੇਂ ਜੀ? ਦੁੱਧ ਵੇਚਦੇ ਆ ਕਿਵੇਂ?
ਨਹੀਂ ਜੀ, ਮੈਂ ਜਿਹੜੀਆਂ ਦੇ ਬੱਚੇ ਨਹੀਂ ਹੈਗੇ, ਜਿੰਨਾ ਘਰੇ ਵਰਤਣਾ ਵਰਤ ਲਿਆ, ਜਿਹੜੇ ਛੋਟੇ ਬੱਚੇ ਨੇ ਦੂਸਰੇ ਬੱਚਿਆਂ ਨੂੰ ਚੁੰਘਾ ਦਿੰਦਾ।
ਦੁੱਧ ਨਹੀਂ ਵੇਚ। ਹਾਂਜੀ, ਦੂਸਰੇ ਬੱਚੇ ਨੂੰ ਜਗਾ ਦਿੰਦੇ ਆ।
ਹਾਂਜੀ, ਜਿਵੇਂ ਵੱਡੇ ਬੱਕਰੇ ਫਿਰਦੇ ਨੇ ਉਹ ਵੀ ਚੁੰਗ ਜਾਂਦੇ ਨੇ ਕਈ ਵਾਰੀ, ਜਿਵੇਂ ਆਹ ਫਿਰਦਾ ਇਹ ਚੁੰਗ ਜਾਂਦਾ।
ਲਿਆਓ ਬਾਈ ਜੀ ਬੱਕਰੀ ਹੋਰੀ।
ਮਾੜਾ ਜਿਹਾ ਕੰਨ ਫੜਿਆ ਚੁੰਘਾ ਦਿੰਦੇ।
ਆਹ ਫੜ ਲਈ ਬੱਕਰੀ,
ਹਾਂਜੀ, ਆ ਲਿਆ, ਆ ਲਿਆਓ। ਹਾਂ, ਆ ਆ ਲਿਆ ਪੰਦੇਰਾਂ ਵਾਲੀ। ਹਾਂ
ਲੈ ਇੱਕ ਮਿੰਟ ਆਹ ਫੜਾ ਦੋ ਪਹਿਲਾਂ। ਲੈ ਵੀ ਬੱਕਰੀ ਦੇਖੋ ਨਾ, ਕੱਦ ਤਾਂ ਹੈਗਾ ਨਿੱਕਾ ਜਿਹਾ ਪਰ ਬਾਈ ਜੀ ਗਰਦਨ ਦੇਖੋ ਬੱਕਰੀ ਹੈ ਨਾ, ਲੰਮੀ ਗਰਦਨ ਦੀ ਹੈਗੀ ਹੈਗੀ ਸੈਂਤੀ ਕੁ ਇੰਚ ਦੀ ਬੱਕਰੀ ਹੋਊਗੀ ਬਾਈ।
ਹਾਂਜੀ, ਹਾਂ ਹਾਂਜੀ, ਹਾਂ ਹਾਂ ਗਰਤ ਪਿਓਰ ਚ ਹੈ ਜੀ, ਪਿਓਰ ਚ। ਬਸ ਬੇਟਾ, ਬਸ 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 ਬਸ। ਹਾਂਜੀ ਹਾਂ, ਇਹ ਗੱਬਣ ਹੈ ਜੀ।
ਇਹ ਗੱਭਣ ਆ ਨਾ ਬਾਈ ਜੀ? ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ ਗੱਬਣ ਦਾ ਜੀ ਮੈਨੂੰ ਐਂ ਲੱਗਦਾ ਵੀ ਡੇਢ ਕੁ ਮਹੀਨੇ ਦੀ ਹੋਣੀ ਹਲੇ। ਉਹ ਚਾਰੂ ਚੂਰੂ ਬਹੁਤ ਹੈ, ਚਾਰੂ ਬਹੁਤ ਹੈ।
ਡੇਢ ਕੁ ਮਹੀਨੇ ਦੀ ਹੈ। ਠੀਕ, ਝਾਰੂ ਝੂਰੂ ਬਹੁਤ ਹੈ।
ਬੱਚੇ ਨੇ ਇਹਦੇ।
ਅੱਛਾ ਠੀਕ ਹੈ, ਬੱਚੇ ਹੈਗੇ ਨੇ ਜੀ।
ਹਾਂ ਹਾਂ, ਬੱਚੇ ਨੇ, ਇੱਕ ਬੱਕਰਾ ਹੈਗਾ, ਇੱਕ ਕੋਈ ਲੈ ਗਿਆ।
ਕੰਨ ਕੁੰਨ ਦੇਖੋ ਬਾਈ ਜੀ, ਕੰਨ ਕੁੰਨ ਚੰਗੇ ਨੇ ਬਾਈ ਜੀ।
ਕੰਨ ਬਹੁਤ ਨੇ ਜੀ, ਕੰਨ ਕੁੰਨ ਬਹੁਤ ਲੰਬਾ।
ਲੈ
ਥਣ ਥਣ ਕੰਨਿਓ ਜੀ ਕਿਸੇ ਵੀ ਗੱਲ ਦੀ ਕੋਈ ਉਹ ਨਹੀਂ ਹੈਗੀ। ਹੁਣ ਇਹਦਾ ਬੱਚਾ ਹੈ ਤਕੜਾ, ਉਹ ਕੱਲੀ ਚੁੰਗੀ ਜਾਂਦਾ, ਇਹਨੂੰ ਚੋਈਏ ਨਹੀਂ ਮੈਂ ਕਦੇ।
ਕੋਈ ਗੱਲ ਨਹੀਂ, ਠੀਕ ਆ। ਹੂੰ
ਦੁੱਧ ਹੁਣ ਇਹਦੇ ਥੱਲੇ ਦੋ ਕਿੱਲੋ, ਮੈਂ ਚੋਈ ਨਹੀਂ ਪਰ ਕਦੇ।
ਲੈ ਵੀ ਆਹ ਦੇਖ ਸਕਦੇ ਹੋ ਬੱਕਰੀ, ਇਹ ਹੋ ਗਿਆ ਨਾ ਤਾਜੀ ਸੂਈ ਲੱਗਦੀ ਆ ਮੈਨੂੰ ਇਹ।
ਆਹ ਦੇਖ ਲਓ ਜੀ। ਹਾਂ ਜੀ, ਇਹ ਤਾਈ ਤਿੰਨ ਬੱਚੇ ਤੇ ਤੇ ਦੋ ਵੇਚਤੇ, ਇੱਕ ਬੱਚਾ ਨਾਲ ਹੈ, ਦੋ ਕੋਈ ਲਿਹਾਜ਼ ਵਾਲਾ ਲੈ ਗਿਆ।
ਦੋ ਵੇਚਤੇ ਜੀ। ਠੀਕ ਹੈ, ਲਓ ਜੀ ਬਾਈ ਦੇਖ ਸਕਦੇ ਹੋ ਤਿੰਨ ਬੱਚੇ ਆਏ ਸੀ।
ਲਿਹਾਜ਼ ਵਾਲਾ ਪੈਸੇ ਨਹੀਂ ਮੰਗੇ, ਅਠਾਰਾਂ ਹਜ਼ਾਰ ਰੁਪਇਆ ਦੇ ਗਿਆ ਆਪੇ, ਆਪਦੇ ਆਪ ਦੇ ਗਿਆ।
ਹਾਂਜੀ, ਆਪਦੇ ਆਪ ਹੀ ਦੇ ਗਏ।
ਮਹਾ ਮੰਗਦਾ ਨਹੀਂ ਹੈਗਾ, ਕਹਿੰਦਾ ਨਹੀਂ ਯਾਰ ਲੈ ਲੈ।
ਅੱਛਾ, ਇਹ ਵੀ ਦੇਖ ਸਕਦੇ ਹੋ ਬਿਨਾਂ ਮੰਗੇ।
ਸਿੰਘ ਦੇਖੋ ਜੀ, ਬੱਕਰੀ ਚੌਥੇ ਸੂਈ ਹੈ, ਸਿੰਘ ਦੇਖੋ ਜਮੀ ਛੋਟੀ, ਜਮੀ ਛੋਟੀ, ਇੰਚ ਇੰਚ ਦੇ ਸਿੰਘ ਨੇ।
ਬਰੀਕ ਸਿੰਗੇ ਆ ਬਾਈ, ਛੋਟੇ ਛੋਟੇ ਸਿੰਗ, ਇੰਚ ਇੰਚ ਦੇ ਵੀ ਨਹੀਂ ਹੈਗੇ ਸਿੰਗ ਨਾ ਜੀ। ਦੁੱਧ ਕਿੰਨਾ ਥੱਲੇ?
ਚਾਰੂ ਬਹੁਤ ਹੈ ਜੀ।
ਦੁੱਧ ਕਿੰਨਾ ਜੀ?
ਦੁੱਧ ਦੇ ਥੱਲੇ ਜੀ ਹੋਊਗਾ ਹੁਣ ਪੰਜ ਕਿਲੋ, ਅਸੀਂ ਚਾਰ ਕਿਲੋ ਕਹਿ ਕੇ ਦੇਵਾਂਗੇ।
ਲਓ ਬਈ ਪੰਜ ਕਿਲੋ ਦੁੱਧ ਆ ਬਾਈ, ਕਹਿੰਦਾ ਵੀ ਚਾਰ ਕਿਲੋ ਕਹਿ ਕੇ ਦੇਵਾਂਗੇ।
ਹਾਂ ਚਾਰ ਹੁਣ ਚੌਦਾਂ ਸ਼ਾਮ ਨੂੰ ਐਂ ਭਰੀ ਮਿਲੂਗੀ, ਐਂ ਭਰੀ ਮਿਲੂਗੀ।
ਹਾਂਜੀ, ਐਂ ਭਰੀ ਮਿਲੂਗੀ ਜੀ। ਠੀਕ ਹੈ ਜੀ।
ਹਾਂਜੀ, ਗਰਦਨ ਬਹੁਤ ਲੰਬੀ ਹੈ ਜੀ।
ਗਰਦਨ ਗੁਰਦਨ ਬਾਈ ਦੇਖ ਸਕਦੇ ਹੋ, ਲੰਮੀ ਗਰਦਨ ਆ ਪੂਰੀ ਹੈਗੀ, ਸਾਢੇ ਸੱਤੀ ਸੈਂਤੀ ਇੰਚ ਦੀ ਬੱਕਰੀ ਹੈਗੀ, ਸੋਹਣੀ ਬੱਕਰੀ ਆ ਬਾਈ ਨਾ।
ਬਸ ਇਹ ਇਹ ਤਾਂ ਇਹ ਪਹਿਲੀ ਵਾਰ ਦਾ ਜੀ ਮੇਰਾ ਤੋਹਫਾ।
ਠੀਕ ਹੈ, ਠੀਕ ਹੈ।
ਹਾਂ, ਇਹ ਪਹਿਲੀ ਵਾਰੀ।
ਵੇਚਣੀ ਕਿੰਨੇ ਰੁਪਏ ਦੀ ਹੈ ਜੀ ਇਹ?
ਇਹ ਤੇ ਪੈਸੇ ਬਹੁਤ ਲੱਗ ਗਏ ਜੀ, ਕਈ ਵਾਰੀ ਤੇ ਪੈਂਹਠ ਹਜ਼ਾਰ ਰੁਪਇਆ ਕਈ ਵਾਰੀ ਲੱਗ ਗਿਆ, ਪੈਂਹਠ ਛਿਆਹਠ, ਪੈਂਹਠ ਛਿਆਹਠ।
ਕਿੰਨੇ ਰੁਪਏ ਲੱਗ ਗਏ ਜੀ? ਠੀਕ ਠੀਕ ਹੈ, ਫੰਡਰ ਤੇ ਜੀ।
ਹਾਂਜੀ, ਇਹ ਤਾਂ ਜੇ ਮੇਰੇ ਪਿੰਡ ਦੇ ਕਿਸੇ ਰਿਸ਼ਤੇਦਾਰ ਤੋਂ ਲਈ ਤੀ, ਕੋਠੜੇ ਤੋਂ ਲਈ ਬੱਕਰੀ।
ਹਾਂਜੀ
ਜੇ ਬੱਕਰੀ ਨੂੰ ਆਪਾਂ ਅੱਜ ਕਹਿ ਦਈਏ ਉਹਨਾਂ ਨੂੰ ਵੇਚਦੇ ਹਾਂ, ਇੱਕ ਦਿਨ ਸਾਡੇ ਘਰੇ ਆ ਗਏ ਉਹ, ਕਹਿੰਦੇ ਬੱਕਰੀ ਵੇਚਣੀ ਹੈ।
ਹਾਂਜੀ ਹਾਂਜੀ।
ਮੈਂ ਕਿਹਾ ਯਾਰ ਬੱਕਰੀ ਵੇਚਣੀ, ਲੱਖ ਰੁਪਏ ਲਵਾਂ। ਕਹਿੰਦੇ ਯਾਰ ਤੂੰ ਮੰਗ ਤਾਂ ਲੈ। ਮੈਂ ਕਿਹਾ ਯਾਰ ਚੌੜ ਕਰਦਾ ਮੈਂ, ਵੇਚਣੀ ਨਹੀਂ।
ਲੈ ਵੀ ਲੇਵਾ ਦਿਖਾ ਦੇ ਬੱਬੂ ਥੱਲੋਂ ਨਾ, ਦੇ ਕੋਈ ਪ੍ਰੋਬਲਮ ਤਾਂ ਨਹੀਂ ਥਣਾਂ ਵਿੱਚ ਨਾ ਆਵੇ ਨਾ, ਜਮੀ ਓਕੇ ਜੀ।
ਹਾਂ, ਲੇਵਾ ਦੇਖੋ ਜੀ, ਥਣ ਦੇਖੋ। ਨਹੀਂ ਜੀ, ਨਹੀਂ ਨਹੀਂ ਨਹੀਂ, ਰੂਮ ਵਰਗੇ ਥਣ ਮਿਲਣਗੇ, ਰੂਮ ਵਰਗੇ ਜੀ, ਰੂਮ ਵਰਗੇ, ਰੂਮ ਵਰਗੇ, ਰੂਮ ਵਰਗੇ।
ਹਾਂ, ਰੂਮ ਵਰਗੇ ਥਣ ਨੇ ਭਾਈ, ਦੇਖ ਸਕਦੇ ਜਰਾ ਐਂ ਸਾਲ ਮਾਰ।
ਆਏ ਬੱਕਰੀ ਗੰਦ ਡਿੱਗੀ ਜਾਂਦੀ ਹੈ ਜੀ ਹਲੇ। ਹਾਲ ਤਾਂ ਬੱਕਰੀ ਨੂੰ ਸੂਈ ਨੂੰ ਅੱਠ ਨੌ ਅੱਠ ਨੌ ਦਿਨ ਹੋਏ ਨੇ ਜੀ।
ਹਾਂ ਜੀ ਹਾਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਬੱਚੇ ਹੀ ਲੈ ਕੇ ਚੱਕ ਕੇ ਛੋਟੇ ਛੋਟੇ ਜੀ, ਦੋ ਦਿਨਾਂ ਦੇ ਬੱਚੇ ਲੈ ਗਏ,
ਬਸ ਜੀ ਦੋ ਦਿਨਾਂ ਦੇ ਤੇ ਦੋ ਦਿਨਾਂ ਦੇ ਕਹਿੰਦਾ ਉਹਨੂੰ ਐ ਤੇ ਵੀਰ ਕਿਤੇ ਹੋਰ ਨਾ ਕਿਸੇ ਨੂੰ ਵੇਚਦੇ।
ਅੱਗੇ ਨਾ ਵੇਚ ਦੇਣਗੇ ਤੇ ਨਾ।
ਹਾਂ, ਬੱਕਰੀ ਦੇਖ ਕੇ ਨਾ ਉਹ ਬੰਦਾ ਲਿਹਾਜ਼ ਵਾਲਾ ਤੇ ਲੈ ਗਿਆ ਜੀ।
ਠੀਕ ਹੈ, ਬੱਕਰੀ ਫੜੋ ਵੀਰੇ, ਕੋਈ ਬੱਕਰੇ ਬਾਅਦ ਦੇ ਵਿੱਚ ਕਰ ਦਿਓ ਬਾਈ ਇਹਨੂੰ ਅੱਗੇ।
ਹਾਂਜੀ, ਚਲੋ ਜੀ,
ਲੈ ਵੀ ਦੇ ਜਾਂਦਾ ਪੈਂਹਠ ਹਜ਼ਾਰ ਰੁਪਇਆ ਇਹ ਤੇ ਲੱਗ ਚੁੱਕਿਆ ਨਾ, ਕਈ ਵਾਰ ਲੱਗ ਚੁੱਕਿਆ।
ਕਈ ਵਾਰੀ ਲੱਗ ਗਿਆ ਜੀ ਆਪਾਂ। ਹਾਂ, ਘਾਟੇ ਮਾਲ 'ਚ ਵੇਚ ਸਕਦੇ ਹਾਂ, ਚੀਜ਼ ਹੈ ਇੱਕ ਘਰੇ।
ਠੀਕ ਹੈ ਜੀ।
ਮੈਨੂੰ ਐ ਲੱਗਦਾ ਜੇ ਦਾਣੇ ਪਾਵੇ ਬੱਕਰੀ ਨੂੰ, ਬੱਕਰੀ ਛੇ ਕਿਲੋ ਦੁੱਧ ਦੇ ਦੂ, ਗਾਂ ਰੱਖਣ ਦੀ ਲੋੜ ਨਹੀਂ ਕਰੇ ਜੀ, ਐਡੀ ਤਕੜੀ ਹੈ।
ਹਾਂਜੀ ਠੀਕ ਹੈ, ਠੀਕ ਹੈ ਜੀ। ਪਾਉਣੇ ਕੀ ਕੀ ਇਹਨੂੰ ਆਪਾਂ?
ਬਸ ਇਹਨਾਂ ਦੇ ਨਾਲ ਦਾ ਖਾਂਦੀ ਹੈ ਆਪੀ, ਇਹਨਾਂ ਦੇ ਨਾਲ ਦਾ ਨਾ ਹਰਾ ਬਸ ਤੂੜੀ ਰਲਾਤੀ, ਫੀਡ ਰਲਾਤੀ, ਖਾਂਦੀਆਂ ਨੇ।
ਆਪੇ ਕੁਝ ਵੀ ਨਹੀਂ, ਬਸ ਯਾਨੀ ਕਿ ਆਹੀ ਕੁਛ ਖਾਂਦੇ। ਅੱਛਾ ਹਾਂ ਠੀਕ ਹੈ ਬਾਈ।
ਦੋ ਘੰਟੇ ਬਾਹਰ ਲੈ ਜਾਣਾ ਜੀ, ਦੋ ਘੰਟੇ। ਦੇਖੋ ਜੀ ਪੱਠਾਂ।
ਲੈ ਵੀ ਆਹ ਪੱਠ ਦੇਖ ਸਕਦਾ ਨਾ, ਕਿੰਨੇ ਦੰਦ ਹੋ ਗਈ ਜੀ?
ਹਾਂਜੀ,
ਲੈ ਵੀ ਛਿੱਗੀ ਆ ਨਾ।
ਹਾਂਜੀ, ਇਹ ਤਿੰਨ ਨੇ, ਤਿੰਨ ਨੇ, ਹਾਂ ਤਿੰਨੇ ਇੱਕੋ ਜਿਹੀਆਂ ਨੇ।
ਅੱਛਾ, ਤਿੰਨ ਨੇ। ਕਿਹੜੀਆਂ ਕਿਹੜੀਆਂ ਨੇ? ਫੜਿਓ ਮਾੜਾ ਜੀ, ਲਿਆਓ ਬਾਈ ਜੀ, ਇਹ ਨਾਲ ਦੀ ਫੜੋ ਜੋੜੀਦਾਰ ਜਿਹੜੀ ਹੈਗੀ ਇਹਦੀ।
ਲੈ ਅੱਗੇ ਹੋਰ ਇੱਕ, ਹਾਂ ਇੱਕ ਇਹ ਹੈ, ਇੱਕ ਇਹ ਹੈ, ਇੱਕ ਉਹ ਅੰਦਰ ਖੜੀ ਗਾਨੀ ਵਾਲੀ, ਉਹ ਲਿਆ, ਉਹ ਗਾਨੀ ਵਾਲੀ ਖੜੀ। ਇਹ ਤਿੰਨ ਨੇ ਜੀ।
ਮੂੰਹ ਦੇਖੋ ਬਾਈ ਇਹਦਾ ਬੱਬੂ, ਫੇਸ ਦੇ ਉੱਪਰ ਮਾਰਦੇ ਕੈਮਰਾ ਬਾਈ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ, ਤੋਤੇ ਵਰਗਾ ਨੱਕ ਆ ਜਮਾ ਨਾ।
ਹਾਂਜੀ ਹਾਂਜੀ, ਇਹ ਤਿੰਨ ਨੇ।
ਇੱਕ ਆ ਗਈ ਬਾਈ ਜੀ ਬੂਰ ਕੰਨੀ ਦੇ ਵਿੱਚ ਹਨਾ, ਇਹ ਨੂਰੀ ਚ ਆ ਗਈ।
ਹਾਂ ਜੀ, ਹਾਂ ਹਾਂ, ਇੱਕ ਆਤੀ ਦੂਰ ਕਰਨੀ। ਹਾਂ ਜੀ, ਨੂਰੀ ਜੀ, ਹਾਂ
ਲੈ ਵੀ ਨੂਰੀ ਨੂੰ ਦੇਖ ਸਕਦਾ ਬਾਈ।
ਹਾਂਜੀ, ਇੱਕ ਆ ਗਈ ਜੀ।
ਇਹ ਤਿੰਨ ਨੇ ਹਨਾ ਜੀ,
ਹਾਂ, ਇਹ ਤਿੰਨੇ ਨੇ।
ਇਹ ਵੀ ਤਿੰਨ ਨੇ। ਬਿਰਲੀਆਂ ਕਰ ਲਓ ਥੋੜੀਆਂ ਜੀ, ਸਾਰੀਆਂ ਦਿਖਾ ਦੇ ਬੱਬੂ ਇੱਕ ਵਾਰ ਸਮਾਰ ਕੇ।
ਹਾਂਜੀ ਹਾਂ ਹਾਂ
ਇਹ ਸੂਈਆਂ ਹੋਈਆਂ ਨੇ ਇਹਦੇ ਵਿੱਚੋਂ?
ਹਾਂ ਜੀ, ਹਾਂ ਹਾਂ, ਇਹ ਦੂਸਰੇ ਸੂਈ ਹੈ, ਉਹ ਪਹਿਲਣ ਸੂਈ ਹੈ, ਇਹ ਵੀ ਪਹਿਲਣ ਸੂਈ ਤੀ।
ਅੱਛਾ ਹਾਂਜੀ ਠੀਕ ਆ। ਆਹ ਪਹਿਲਣ ਸੂਈ ਆ ਜੀ।
ਹਾਂ, ਹੁਣ ਦੁਬਾਰੇ ਸੂਣ ਵਾਲੀ ਇਹ ਗੱਭਣ ਨੇ।
ਲੈ ਵੀ ਤਿੰਨੇ ਦੇਖ ਸਕਦੇ ਹੋ, ਚੰਗੀਆਂ ਪੱਠਾਂ ਨੇ, ਇਹੋ ਜਿਹੀ ਗੱਲ ਨਹੀਂ। ਇਹ ਆਪਣੀ ਨੇ ਘਰ ਦੀ ਨੇ ਸਾਰੀਆਂ ਇਹ ਜੀ।
ਹਾਂ ਜੀ, ਇਹ ਬੱਚੇ ਸਾਰੇ ਬੱਕਰੀਆਂ ਤੋਂ ਲਏ ਹੋਏ ਨੇ।
ਠੀਕ ਹੈ, ਇਹਨਾਂ ਬੱਕਰੀਆਂ ਤੋਂ ਲਏ ਹੋਏ ਨੇ ਬਾਈ, ਦੇਖ ਸਕਦੇ ਹੋ। ਕੀਮਤ ਕੀ ਹੈ ਤਿੰਨਿਆਂ ਦੀ ਜੇ ਆਪਾਂ ਦੇਖਿਆ ਜਾਵੇ ਤਾਂ ਇਹ?
ਤਿੰਨਾਂ ਦੀ ਕੀਮਤ ਜੀ ਇਹ ਆਪਾਂ ਦੇ ਦਾਂਗੇ ਤੀਹ ਤੀਹ ਹਜ਼ਾਰ ਦੀ।
ਤੀਹ ਤੀਹ ਹਜ਼ਾਰ ਦੀਆਂ।
ਹਾਂਜੀ, ਮੌਕੇ ਤੇ ਹੋ ਜੂ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਜੇ ਇਕੱਠਾ ਮਾਲ ਲਊਗਾ ਜੀ, ਇਕੱਠੇ 'ਚ ਚੱਲ ਜਾਂਦੇ,
ਲਓ ਜੀ, ਆਓ ਬਾਈ ਜੀ, ਹੋਰ ਫੜੀ ਆਪਾਂ। ਠੀਕ ਹੈ ਜੀ, ਇਕੱਠਾ ਬਕਿਆ ਸਾਰਾ ਜੇ ਨੇ ਇਕੱਠਾ ਜੀ?
ਸਾਰਾ ਮਾਲ ਬਕਾਊ ਜੀ।
ਕਿੰਨੇ ਰੁਪਏ ਲੱਗ ਗਏ ਇਕੱਠੇ ਦੇ ਉੱਪਰ ਜੀ?
ਕਿੰਨਾ ਤੇ ਰੁਪਿਆ ਜੀ? ਗਿਆਰਾਂ ਲੱਖ ਮੰਗਾ ਜੀ ਸਾਰੇ ਮਾਲ ਦਾ।
ਗਿਆਰਾਂ ਲੱਖ ਰੁਪਏ ਮੰਗਿਆ ਸੀਗਾ, ਸਵਾ ਅੱਠ ਲੱਖ ਰੁਪਇਆ ਜੀ।
ਹਾਂਜੀ, ਸਵਾ ਅੱਠ ਲੱਖ ਸਾਨੂੰ ਦਿੰਦੇ ਤੇ ਉਦੋਂ ਵੀ ਮੈਂ ਉਹਨਾਂ ਨੂੰ ਕਹੇ ਮਾਲ ਦਸ ਤੋਂ ਘੱਟ ਨਹੀਂ ਮਿਲਦਾ, ਸਾਰਾ ਮਾਲ ਦਸ ਦਾ ਦੇਵਾਂਗੇ।
ਠੀਕ ਹੈ, ਸਾਰਾ ਦੱਸਦਾ ਦਿਓਗੇ।
ਮਾਲ ਬਹੁਤ ਹੈ ਜੀ, ਮਾਲ ਸਾਰਾ ਕੁਆਲਿਟੀਦਾਰ ਹੈ।
ਠੀਕ ਹੈ ਜੀ, ਇਹ ਵੀ ਦੇਖ ਸਕਦੇ ਹੋ। ਇਹ ਦੇਸੀ ਆ ਗਿਆ ਨਾ ਜੀ।
ਦੇਖੋ ਜੀ, ਇਹ ਇਹ ਗੱਭਣ ਹੈ ਜੀ। ਹਾਂ, ਪਹਿਲਣ ਸੂਗੀ, ਪਹਿਲਣ ਸੂਗੀ, ਦੇਸੀ ਨਹੀਂ ਹੈਗੀ ਜੀ ਇਹ, ਇਹ ਜਮਨਾਪੁਰੀ ਹੈ।
ਅੱਛਾ, ਉਹ ਗੱਭਣਾ ਹੀ ਹੈ, ਕੋਨੀ ਆ ਬਈ ਦੇਖ। ਅੱਛਾ ਜਮਨਾਪੁਰੀ, ਅੱਛਾ ਠੀਕ ਆ, ਜਮਨਾਪੁਰੀ ਕਹਿੰਦੇ ਨੇ ਉਹਨੂੰ ਜੀ।
ਹਾਂਜੀ, ਇਹ ਜਮਨਾਪੁਰੀ ਹੈ, ਦੇਸੀ ਨਹੀਂ ਹੈਗੀ। ਹਾਂਜੀ ਹਾਂਜੀ ਹਾਂ,
ਫੜ ਲਿਓ ਬਾਈ ਜੀ ਹੋਰ ਬਾਈ, ਦੇਖ ਸਕਦੇ ਹੋ। ਇਹ ਕਿੰਨੇ ਟਾਈਮ ਦੀ ਗੱਭਣਾ ਬਾਈ ਜੀ?
ਇਹ ਹੋ ਗਈ ਜੀ ਤਿੰਨ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ। ਠੀਕ ਹੈ ਜੀ, ਦੇਖ ਸਕਦੇ ਹੋ ਇਹ ਆ ਗਈ ਨਾਗਰੀ ਬੱਕਰੀ, ਦੇਖ ਸਕਦੇ ਹੋ ਨਾਗਰੀ ਬੱਕਰੀ ਆ ਗਈ।
ਉਹਦੀ ਦਾਤ ਹੈ। ਹਾਂਜੀ
ਕੰਨ ਕੁੰਨ ਚੰਗੇ ਨੇ ਬਾਈ ਨਾ। ਇਹ ਕਿੰਨੇ ਟਾਈਮ ਦੀ ਗੱਭਣਾ ਹੋਈ ਦੁਬਾਰਾ?
ਹਾਂਜੀ, ਇਹ ਗੱਭਣ ਹੋ ਗਈ ਜੀ ਮਹੀਨੇ ਕੁ ਦੀ।
ਇੱਕ ਜਾਂ ਫਿਰ ਸੂਈ ਹੋਈ ਆ ਮਹੀਨੇ ਦੀ?
ਬੱਚਾ ਇਹਦਾ ਇੱਕ ਹੈਗਾ, ਇੱਕ ਇੱਕ ਵਿਕ ਗਿਆ।
ਕਰਾਓਸ ਆ ਗਈ, ਕਰਾਓਸ ਆ ਗਈ।
ਹਾਂਜੀ ਹਾਂ, ਸਭ ਤੋਂ ਪਹਿਲੀ ਵਾਰ ਇਹ ਦੋ ਬੱਕਰੇ ਲਏ, ਦੇਖੋ ਤੁਹਾਨੂੰ ਵੱਡੇ ਥਣਾਂ ਵਾਲੀ ਇੱਕ ਇਹ।
ਲੈ ਵੀ ਅੱਠ ਦੰਦ, ਅੱਠ ਦੰਦ ਆ ਬਾਈ, ਦੇਖ ਸਕਦੇ ਹੋ, ਨਾਗਰੀ ਬੱਕਰੀ ਹੈਗੀ, ਚੰਗੀ, ਇਹੋ ਜਿਹੀ ਗੱਲ ਨਹੀਂ।
ਇਹਨਾਂ ਛੇੜ ਬੈਠੇ ਰਹਿਣੇ ਗੱਭਣ ਇਹ ਸੁਣਾ ਨਾ ਨਾ, ਉਹ ਹੋਰ ਫੜ, ਉਹ ਉਹ ਲਿਆਓ ਉਧਰੋਂ ਹੋਰ ਲਿਆਓ।
ਲੈ ਹੋਰ ਹੋਰ ਲਿਆਓ ਜੀ। ਇੱਕ ਆਹ ਬੱਕਰੀ ਖੜੀ, ਇੱਧਰ ਹੀ ਆ ਜਾਓ। ਇਹ ਬੱਕਰੀ ਖੜੀ ਹੈ ਜੀ।
ਹਾਂਜੀ ਹਾਂ ਹਾਂ, ਆ ਗਈ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਜਾਣ ਦੇ, ਕੋਈ ਨਹੀਂ ਕੋਈ ਨਹੀਂ। ਪੱਠਾਂ ਨੇ ਬਹੁਤ ਜੀ, ਬੱਕਰੀਆਂ ਬਹੁਤ ਨੇ।
ਮਾਲ ਬਹੁਤ ਆ ਬਾਈ ਜੀ ਕੋਲੇ, ਦੇਖ ਸਕਦੇ ਹੋ।
ਉਹ ਵੱਡੀ ਬੱਕਰੀ ਫੜੋ, ਉਹ ਬੂਰ ਉਹ।
ਹਾਂਜੀ ਲਿਆਓ ਜੀ ਇੱਕ ਬੱਕਰੀ ਦਿਖਾਓ, ਫਿਰ ਆਪਾਂ ਆਪਣੇ ਬੱਕਰੇ ਦਿਖਾਉਣੇ ਹੈਗੇ ਬਾਈ।
ਹਾਂਜੀ ਹਾਂ, ਆਹ ਬੱਕਰੀ ਖੜੀ ਆ, ਦੇਖ ਆਹ ਬੱਕਰੀ ਹੈ।
ਨਿਗਾਹ ਮਾਰਦੇ ਬਾਬਾ। ਹਾਂ ਬਾਕੀ ਪੱਠਾਂ ਵੀ ਨੇ ਬਾਈ ਜੇ ਕਿ।
ਇਹ ਗੱਭਣਾ ਨੇ, ਵਿੱਚ ਗੱਭਣਾ ਹੋਣ ਵਾਲੀਆਂ ਨੇ, ਵਿੱਚ ਹੋ ਰਹੀਆਂ ਨੇ। ਜਿਵੇਂ ਆਹ ਪੱਠ ਹੈ, ਆਹ ਦੇਖੋ ਜੀ, ਇਹ ਪੱਠਾਂ ਨੇ ਉਹਨਾਂ ਦੀਆਂ। ਉਹ ਜਿਹੜੀ ਵੱਡੇ ਥਣਾਂ ਵਾਲੀ ਦਿਖਾਈ ਹੈ ਨਾ ਤੁਹਾਨੂੰ, ਉਹਦੀ ਹੈ ਇਹ ਪੱਠ।
ਹਾਂਜੀ ਠੀਕ ਹੈ ਜੀ, ਸਹੀ ਗੱਲ ਹੈ।
ਦੇਖੋ ਕੰਨ ਦੇਖ ਲਓ ਜੀ, ਪਤਾ ਨਹੀਂ ਪੰਦਰਾਂ ਇੰਚ ਨੇ, ਮੈਨੂੰ ਨਹੀਂ ਪਤਾ ਬਾਰਾਂ ਇੰਚ ਨੇ, ਤਾਂ ਫੀਤਾ ਲਾ ਕੇ ਪਤਾ ਲੱਗੂਗਾ ਵੀ ਕਿੰਨੇ ਇੰਚ ਨੇ।
ਸਾਰਾ ਮਾਲ ਚੰਗਾ ਹੀ ਆ ਲਗਭਗ ਹੀ। ਨਹੀਂ ਚੰਗੇ ਨੇ ਬਾਈ ਕੰਨ ਬਾਈ, ਆਈ ਨਿਗਾਹ ਮਾਰ ਲਓ।
ਦੇਖੋ ਜੀ, ਦੋ ਵੈਕਸੀਨਾਂ ਲੱਗੀਆਂ ਨੇ, ਪੀ ਪੀ ਆਰ ਲੱਗ ਗਈ ਤੇ ਮੂੰਹ ਖੁਰ ਲੱਗ ਗਈ।
ਦੋ ਵੈਕਸੀਨ ਆ। ਠੀਕ ਹੈ, ਠੀਕ ਹੈ ਜੀ,
ਹੁਣ ਈ ਟੀ ਟੀ ਲਾਉਣੀ ਹੈ, ਪੰਜ ਦਿਨਾਂ ਨੂੰ ਲਾ ਦਈਏ, ਚਾਰ ਦਿਨਾਂ ਨੂੰ ਲਾ ਦਈਏ।
ਠੀਕ ਹੈ ਜੀ।
ਹਾਂਜੀ, ਬਸ ਜੀ ਪਹਿਲੀ ਵਾਰ ਲਾਈ ਹੈ, ਪਹਿਲਾਂ ਅਸੀਂ ਨੇ ਕਦੇ ਲਾਈ ਨਹੀਂ ਤੀ।
ਆਏ ਵਾਰ ਕਰ ਦੋ ਐਵੇਂ ਵੈਕਸੀਨ? ਪਹਿਲੀ ਵਾਰ ਲਾਈ ਹੈ, ਪਹਿਲੀ ਵਾਰ ਲਾਈ ਹੈ। ਠੀਕ ਹੈ ਜੀ।
ਹਾਂ ਜੀ, ਪਹਿਲੀ ਵਾਰ ਲਾਈ ਹੈ। ਹਾਂ ਜੀ, ਪਹਿਲਾਂ ਸਾਨੂੰ ਕਿਤੇ ਲੋੜ ਹੀ ਨਹੀਂ ਪਈ, ਹੁਣ ਵੀ ਸਾਨੂੰ ਡਾਕਟਰ ਕਹੇਗਾ ਵੀ ਲਾਓ ਇਹ।
ਲਓ ਜੀ ਬਾਈ, ਦੇਖ ਸਕਦੇ। ਠੀਕ ਹੈ ਜੀ, ਬੱਕਰੇ ਦਿਖਾਓ ਹੁਣ ਬਾਈ ਜੀ।
ਹਾਂਜੀ, ਆਹ ਦੇਖੋ ਜੀ, ਬੱਕਰਾ ਦੇਖ ਲਓ।
ਨਹੀਂ ਜੀ, ਇਹ ਕੱਸੀ ਆ ਕਾਂਡੂ ਹੈ ਜੀ?
ਬੱਕਰਾ ਦੇਖੋ ਜੀ, ਕਿਉਂ ਜੀ ਆਂਡੂ ਹੈ ਜੀ, ਆਂਡੂ।
ਅੱਛਾ ਜੀ, ਇਹ ਛੋਟੇ ਕੰਨਾਂ 'ਚ ਆ ਗਿਆ ਥੋੜਾ ਜਿਹਾ ਜੀ।
ਇਹ ਜੀ ਰਾਜਸਥਾਨ ਖਨਿਓ ਲਿਆਂਦਾ ਹੋਇਆ ਬੱਕਰਾ, ਕੋਈ ਮਿੱਤਰ ਲਿਆ ਸੀ, ਉਹਨੇ ਮੈਨੂੰ ਫੋਨ ਮਾਰਤਾ, ਕਹਿੰਦਾ ਬੱਕਰਾ ਚੰਗਾ ਨਕੌੜਾ ਇਹਦਾ ਮੈਨੂੰ ਪਿਓਰ ਹੈ।
ਅੱਛਾ ਜੀ, ਹਾਂਜੀ, ਹਾਂ, ਅੱਛਾ ਠੀਕ ਹੈ।
ਦੇਖੋ ਤੋਤਾਪੁਰੀ ਚ, ਹਾਂ ਨਹੀਂ ਪਿਓਰ ਤੋਤਾਪੁਰੀ ਚ ਨਕੌੜਾ ਤਾਂ ਕੱਦ ਕੁੱਦ ਬਹੁਤ ਹੈ, ਪਰ ਕੰਨ ਅੱਛਾ ਥੋੜਾ ਛੋਟਾ ਹੈ।
ਜਾਮਨਾਪੁਰੀ ਚ ਆ ਗਿਆ ਵੀ ਤੋਤਾਪੁਰੀ। ਹਾਂਜੀ, ਕੰਨਾਂ ਕਿ ਨਹੀਂ ਮਾਰ ਖਾ ਗਿਆ ਨਾ ਜੀ।
ਹਾਂ ਜੀ, ਕੰਨ ਥੋੜਾ ਛੋਟਾ ਪਰ ਕੱਦ ਨਹੀਂ ਐਡਾ ਛੇਤੀ ਬੱਕਰੇ ਦਾ ਮਿਲਦਾ ਨਾ, ਨਾ ਸੀਲ ਮਿਲੇ ਜੀ।
ਹਾਂ ਜੀ, ਠੀਕ ਹੈ। ਵੇਟ ਵੇਟ ਕਿੰਨਾ ਕੁ ਹੋਊਗਾ ਇਹਦਾ ਜੀ?
ਵੇਟ ਤਾਂ ਹੋਊਗਾ ਜੀ ਚ ਨੱਬੇ ਪਚਾਨਵੇਂ ਕਿਲੋ।
ਨੱਬੇ ਪਚਾਨਵੇਂ ਕਿਲੋ ਵੇਟ ਹੈ ਨਾ ਜੀ।
ਹਾਂਜੀ, ਕੱਦ ਬਹੁਤ ਹੈ ਜੀ।
ਲੈ ਵੀ ਨੱਬੇ ਪਚਾਨਵੇਂ ਕਿਲੋ ਵੇਟ ਆ ਬਾਈ।
ਹਾਂਜੀ,
ਕਰ ਦੋ ਅੱਗੇ ਜੀ। ਲੈ ਵੀ ਆਹ ਬੱਕਰਾ ਦੇਖੋ, ਲੈਂਥ ਦੇਖੋ ਬੱਕਰੇ ਦੀ, ਕੰਨ ਦੇਖੋ ਬੱਕਰੇ ਦੇ ਜੀ।
ਆਹ ਦੇਖੋ ਜੀ, ਦੇਖੋ ਕੰਨ ਦੇਖੋ ਜੀ ਇਹਦੇ,
ਕਿੰਨੇ ਦੰਦ ਹੋ ਗਏ ਜੀ ਇਹ?
ਇਹ ਜੀ ਛੇ ਦੰਦ ਹੀ ਹੈ ਜੀ, ਛੇ ਦੰਦ ਹੋ ਗਿਆ ਜੀ।
ਛੇ ਆ, ਛੇ ਦੰਦ ਆ ਹੈ ਨਾ, ਛੇ ਦੰਦ ਆ ਵੀ ਦੇਖ ਸਕਦਾ, ਕੁਆਲਿਟੀ ਚੰਗਾ ਨਾ।
ਹਾਂ, ਕੁਆਲਿਟੀ ਬਹੁਤ ਤਕੜੀ ਹੈ ਜੀ, ਕੱਦ ਤਾਂ ਬੱਤਾ ਥੋੜਾ ਜਿਹਾ, ਪਰ ਕੁਆਲਿਟੀ ਬੜੀ ਤਕੜੀ ਹੈ।
ਠੀਕ ਹਾਂ, ਬੱਚੇ ਆਏ ਨੇ ਇਹਦੇ ਕਿਤੋਂ ਲਏ?
ਇਹਦੇ ਬੱਚੇ ਹੈਗੇ ਨੇ, ਇਹਦੇ ਬੱਚੇ ਵੇਚਦੇ ਹੀ ਨਹੀਂ ਬਹੁਤ ਆ, ਉਹ ਉੱਧਰ ਇਹਦੇ ਬੱਚੇ ਹੈਗੇ ਨੇ, ਤੈਨੂੰ ਦਿਖਾਊਂਗਾ।
ਅੱਛਾ ਅੱਛਾ, ਇਹਦੇ ਬੱਚੇ ਵੇਚਤੇ। ਚੰਗੀ ਕੁਆਲਿਟੀ ਆਉਂਦੀ ਹੈ ਬੱਚਿਆਂ ਦੀ।
ਬੱਚਿਆਂ ਦੇ ਵੀ ਕੰਨ ਬਹੁਤ ਵਧੀਆ ਨੇ ਜੀ। ਹਾਂ, ਕੁਆਲਿਟੀ ਬਹੁਤ ਵਧੀਆ, ਪਿਓਰ ਕਾਲਿਆਂ ਚ ਆਉਂਦੇ ਨੇ ਜੀ, ਕਾਲਿਆਂ ਨੂੰ ਛੱਡਦੇ ਨਹੀਂ ਹੈਗੇ।
ਅੱਛਾ ਠੀਕ ਆ। ਲੈ ਵੀ ਚੱਲ ਚੁੱਲ ਦੇਖ ਸਕਦਾ, ਢਿੱਲੀ ਚਮੜੀ ਦਾ ਬਾਈ ਹਨਾ।
ਹਾਂਜੀ, ਚੱਲਰ ਬਹੁਤ ਵਧੀਆ ਜੀ। ਹਾਂ ਹਾਂਜੀ, ਢਿੱਲੀ ਚਮੜੀ ਦਾ ਬਹੁਤ ਵਧੀਆ।
ਸਹੀ ਗੱਲ ਹੈ ਜੀ। ਛੱਡ ਦੋ ਜੀ ਨਾ, ਲਿਆ ਬਾਈ ਜੀ।
ਚਲੋ ਜੀ, ਮਾਰਦਾ ਨਹੀਂ ਹੈਗਾ, ਠੰਡੇ ਵਾਲੇ ਨੇ ਜੀ, ਠੰਡੇ ਵਾਲੇ ਨੇ।
ਹੋਰ ਜੀ ਠੰਡੇ ਵਾਲੇ ਨੇ ਜੀ। ਇਹ ਇੰਨੇ ਠੰਡੇ ਕਿਵੇਂ ਕਰੇ ਹੋਏ ਨੇ ਬਾਈ ਜੀ ਇਹ ਜੀ?
ਮੈਂ ਤਾਂ ਜੀ ਕਮਾਲ ਕਮਾਲ ਮੰਨਦਾ ਨਾ, ਨਾ ਠੰਡਾ ਮਾਲ ਨਹੀਂ ਮਿਲਦਾ ਜੀ।
ਅਸੀਂ ਦੇਖੇ ਨਹੀਂ ਕਦੇ ਇੰਨੇ ਠੰਡੇ ਬੱਕਰੇ, ਇਹਨਾਂ ਟੱਕਰਾਂ ਹੀ ਮਾਰੀ ਜਾਂਦੇ ਨੇ ਬੱਕਰੇ ਨੇ ਤਾਂ।
ਆਹ ਬੱਕਰਾ ਜੀ ਦੇਖੋ, ਇਹ ਉਹ ਲਾਲ ਬੱਕਰੀ ਦਾ ਇਹ ਬੱਚਾ ਦੇਖ ਲਓ ਤੁਸੀਂ, ਇਹ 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 ਬੋਕਦਾ, ਇਸੇ ਬੋਕਦਾ।
ਹਾਂਜੀ, ਅੱਛਾ ਜੀ। ਇਹ ਦੰਦ ਕਿੰਨੇ? ਅੱਛਾ, ਇਸੇ ਭੋਗਦਾ ਜੀ।
ਹਾਂ ਹਾਂਜੀ, ਦੋ ਦੰਦ ਤੋੜੇ ਨੂੰ ਹੁਣ ਸਾਲ ਦਾ ਹੋ ਗਿਆ।
ਕੰਨ ਕੁੰਨ ਦੇ ਸਕਦਾ ਨਾ। ਲੈ
ਤੇ ਆਹ ਦੇਖ ਲਓ ਕੰਨ ਦੇਖ ਲਓ।
ਲੈ ਵੀ ਦੇ, ਚੱਲ ਚੁੱਲ ਚੰਗੀ ਹੈ, ਗੱਲ ਨਹੀਂ।
ਹਾਂ, ਚੱਲਰ ਚੂਲਰ ਬੱਚਾ ਜੀ ਹਲੇ ਨਿਆਣਾ।
ਬਰੀਡਰ ਰੱਖਣ ਵਾਸਤੇ ਵਧੀਆ ਨਾ।
ਹਾਂਜੀ, ਬਰੀਡਰ ਰੱਖਣ ਵਾਸਤੇ ਦੋਨੇ ਵਧੀਆ ਨੇ ਜੀ, ਇਹ ਵੀ ਵਧੀਆ
ਲੈ ਲੈ ਵੀ
ਬਰੀਡਰ ਵਾਲਾ ਜੀ।
ਲੈ, ਇੱਕ ਇਹ ਆ ਗਿਆ ਬੱਚਾ ਵੀ।
ਆ ਆ ਵੀ ਹਾਂ ਜੀ, ਹਾਂ ਇਹ ਪਿਓਰ ਕਾਲੇ ਚ ਹੈ।
ਲੈ ਲੈ ਬਾਈ ਜੀ, ਇੱਥੇ ਦਿਖਾ ਦਿਓ।
ਲੈ ਲੈ ਛੱਡ ਛੱਡ, ਦੇਖੋ ਜੀ।
ਇਹ ਵੀ ਆ ਵੀ ਦੇਖ ਸਕਦੇ ਹੋ ਨਾ, ਇਹ ਵੀ ਪਿਓਰ ਕਾਲੇ ਚ ਆ ਗਿਆ ਬਾਈ। ਹਜੇ ਬੱਚਾ ਹੀ ਆ ਤਾਂ, ਤਾਂ ਬੱਚਾ ਹੀ ਆ ਹਜੇ।
ਹਾਂਜੀ ਹਾਂ ਹਾਂਜੀ, ਬੱਚੇ ਨੇ ਜੀ ਹਲੇ, ਹਲ ਤਾਂ ਬਣਨਗੇ।
ਹੂੰ, ਬਣ ਗਿਆ ਤਾਂ ਜੀ।
ਹਾਂਜੀ, ਨਕੌੜਾ ਨਕੂੜਾ ਦੇਖੋ, ਸਿੰਘ ਦੇਖ ਕਿੰਨੇ ਫੇਸ ਨੇ। ਹਾਂ ਚਿੱਟੀ।
ਚਿੱਟੀਆਂ ਅੱਖਾਂ ਦੇ ਵਿੱਚ ਹਨਾ ਜੀ।
ਹਾਂ, ਮੇਰੇ ਮਾਲ ਚ ਤੈਨੂੰ ਸਾਰਾ ਇੱਕ ਦੋ ਬੱਕਰੀਆਂ, ਪੰਜ ਚਾਰ ਬੱਕਰੀਆਂ ਹੋ ਲੈ ਪੱਠਾਂ ਤੈਨੂੰ ਲਾਲ ਅੱਖਾਂ 'ਚ ਮਿਲਣੀਆਂ ਨਹੀਂ, ਸਾਰਾ ਮਾਲ ਚਿੱਟੀਆਂ ਅੱਖਾਂ 'ਚ ਮਿਲੂਗਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਬੱਚੇ ਦਿਖਾਈਏ ਆਪਾਂ ਹੁਣ ਜੀ।
ਹਾਂਜੀ, ਦੇਖ ਲਓ ਬੱਚੇ ਦੇਖੋ, ਆਹ ਦੇਖੋ ਆ ਬੱਚੇ ਨੇ, ਇਹ ਬੱਚਾ ਹੈ ਪੰਜ ਛੇ ਸੱਤ ਸੱਤ ਕੁ ਮਹੀਨਿਆਂ ਦਾ ਬੱਚਾ ਦੇਖ ਲਓ।
ਲਓ ਜੀ, ਆ ਜਾਓ। ਲੈ ਵੀ ਆਹ ਦੇਖ, ਬੱਕਰਾ ਹੀ ਇਹ।
ਹਾਂਜੀ, ਬੱਕਰਾ।
ਲੈ ਵੀ ਬੱਕਰਾ ਦੇਖ ਸਕਦਾ, ਕੰਨ ਕੁੰਨ ਚੰਗੇ ਨੇ ਬਾਈ।
ਇਹਦੇ ਨਾਲ ਦੇ ਜੀ ਉਹ ਰੱਖ ਲਏ ਨੇ ਵੀ ਡੱਬਾ ਹੈ, ਦੇਖਿਆ ਇਹਨੂੰ ਪਾਲ ਕੇ, ਇਹਦੇ ਨਾਲ ਦੇ ਛੋਟੇ ਛੋਟੇ ਬਿੱਗੇ ਤੇ।
ਹੂੰ, ਅੱਛਾ ਜੀ।
ਹਾਂਜੀ,
ਲੈ ਵਧੀਆ ਬੱਚਾ ਬਾਈ, ਦੇਖ। ਖੱਸੀ ਲਿਆਓ ਜੀ ਕਿਹੜਾ ਮੈਂ।
ਕਸੀ ਨੂੰ ਲਿਆ।
ਲੈ ਵੀ ਹੁਣ ਇੱਕ ਖੱਸੀ ਬੱਕਰਾ ਦਿਖਾਉਣੇ ਹੈਗੇ, ਫਿਰ ਆਪਾਂ ਬੱਚਿਆਂ ਵਾਲੇ ਪਾਸੇ ਚੱਲਾਂਗੇ। ਤੁਹਾਨੂੰ ਜੇ ਕਿਸੇ ਵੀ ਮੇਰੇ ਵੀਰ ਨੇ ਨਵਾਂ ਕੰਮ ਕਰਨਾ ਹੋਵੇ ਨਾ, ਬੱਚਿਆਂ ਤੋਂ ਸਟਾਰਟ ਕਰਨਾ ਹੋਵੇ।
ਹਾਂ, ਗੱਬਣ ਬੱਕਰੀਆਂ ਬਹੁਤ ਨੇ ਇਹਨਾਂ ਚ, ਗੱਬਣ ਬੱਕਰੀਆਂ ਘੱਟੋ ਘੱਟ ਹੀ ਦਸ ਬਾਰਾਂ ਹੋਣਗੀਆਂ ਇਹਨਾਂ ਚ।
ਹਾਂਜੀ, ਗੱਭਣ ਵੀ ਹੈਗੀਆਂ ਨੇ ਜੀ। ਅੱਛਾ ਜੀ।
ਤੇ ਬਾਕੀ ਹੋਣ ਵਾਲੀਆਂ ਨੇ ਜਿਹੜੀਆਂ ਦੂਸਰੇ ਮਹੀਨੇ ਸੂਈਆਂ ਦੀਆਂ ਬੱਚੇ ਵੇਚਤੇ, ਉਹ ਸਾਰੀਆਂ ਗੱਭਣਾਂ ਹੋਣ ਵਾਲੀਆਂ ਨੇ।
ਠੀਕ ਹੈ ਜੀ। ਇਹ ਖੱਸੀ ਆ ਗਿਆ ਜੀ।
ਹਾਂ, ਇਹ ਕੱਸੀ ਹੈ ਜੀ। ਹਾਂ, ਇਹਦੇ ਵੇਟ ਸੱਠ ਕਿਲੋ ਹੋਊਗਾ ਜੀ।
ਕਿੰਨਾ weight ਹੋਊ ਇਹਦੇ ਵਿੱਚ ਜੀ? ਸੱਠ ਕਿਲੋ ਹੋਊਗਾ ਜੀ।
ਹਾਂਜੀ
ਲੈ ਵੀ ਸੱਠ ਕਿਲੋ weight ਹੋਊਗਾ, ਖੱਸੀ ਬੱਕਰਾ ਦਾ ਦੇਖ ਸਕਦੇ ਹੋ।
ਹਾਂਜੀ ਹਾਂਜੀ ਚਲੋ ਹਾਂਜੀ
ਬਾਕੀ ਚੰਗਾ ਬਾਈ ਨਾ, ਜੇ ਕਿਸੇ ਨੇ ਲੈਣਾ ਉਹਦਾ ਕਰ ਲਿਓ ਸੰਪਰਕ ਬਾਈ ਜੀ ਨਾਲ।
ਹਾਂਜੀ।
ਆਜੋ ਬਾਈ ਜੀ, ਬੱਚੇ ਵਾਲੇ ਪਾਸੇ ਚੱਲਦੇ ਆਪਾਂ। ਲਓ ਜੀ ਬਾਈ ਜੀ, ਬੱਚੇ ਵਾਲੇ ਪੋਰਸ਼ਨ ਜਾ ਕੇ ਤੁਹਾਨੂੰ ਬੱਚੇ ਦਿਖਾਉਣਗੇ। ਕਿੰਨੇ ਬੱਚੇ ਹੋਣਗੇ ਬਾਈ ਜੀ ਇਹ ਜੀ?
ਇਹ ਜੀ ਪੰਦਰਾਂ ਬੱਚੇ ਨੇ ਸਾਰੇ, ਪੰਦਰਾਂ ਪੰਦਰਾਂ ਬੱਚੇ।
ਲਓ ਵੀ ਪੰਦਰਾਂ ਬੱਚੇ ਨੇ ਨਾ, ਦੇਖ ਸਕਦੇ ਹੋਗੇ, ਸੋਹਣੇ ਸੋਹਣੇ ਬੱਚੇ ਨੇ, ਇਹ ਜਿਹੀ ਗੱਲ ਨਹੀਂ ਹੈ ਨਾ।
ਹਾਂ ਜੀ, ਬੱਚੇ ਦੇਖ ਲਓ।
ਆਹ ਦੇਖੋ, ਆਹ ਦਿਖਾ ਬੱਬੂ ਬੱਚਾ, ਕੰਨ ਦੇਖੋ ਬੱਚੇ ਦੇ ਬਾਈ, ਲੈ ਵੀ ਲੈ ਦਿਖਾ ਦੇ ਬੱਚਾ, ਕੰਨ ਦੇਖੋ ਬਾਈ ਜੀ ਬੱਚੇ, ਦੋ ਕੁ ਮਹੀਨੇ ਦਾ ਬੱਚਾ ਬਈ, ਇਦਾਂ ਦੇ ਬੱਚੇ ਨੇ।
ਹਾਂ ਹਾਂ ਹਾਂ, ਦੋ ਮਹੀਨਿਆਂ ਦਾ ਬੱਚਾ ਜੀ, ਵੀਹ ਤਰੀਕ ਨੂੰ, ਦੂਜੇ ਮਹੀਨੇ ਦੀ ਵੀਹ ਤਰੀਕ ਨੂੰ ਸੂਈ ਤੀ।
ਅੱਛਾ ਜੀ, ਠੀਕ ਹੈ ਜੀ। ਤੇ ਆਹ ਬੱਚਾ ਦੇਖ ਸਕਦੇ ਹੋ ਬਾਈ, ਜੈਡ ਬਲੈਕ ਬੱਚਾ ਨਾ ਇਹ, ਇਹ ਬੱਕਰਾ ਕਿ ਪੱਠਾ ਜੀ?
ਹਾਂਜੀ ਹਾਂ, ਇਹ ਬੱਕਰਾ ਹੈ ਜੀ, ਬੱਕਰਾ ਰਹਿ ਗਿਆ, ਪੱਠ ਬੱਕਰਾ ਲੈ ਗਿਆ ਜੀ।
ਇਹ ਵੀ ਬੱਕਰਾ ਨਾ, ਦੇਖ ਸਕਦੇ ਹੋ, ਮੂੰਹ ਦੇਖੋ ਬਾਈ ਹੁਣੀ ਤੋਂ।
ਹਾਂ ਜੀ, ਚਿੱਟੀਆਂ ਅੱਖਾਂ ਚ ਆਉਣਗੇ ਜੀ।
ਇਹ ਤਾਂ ਦਿਨਾਂ ਦੀ ਹੋਊ ਮੈਨੂੰ ਲੱਗਦਾ ਜੀ,
ਹਾਂ ਜੀ, ਇਹ ਤਾਂ ਅੱਠ ਅੱਠ ਸੱਤ ਦਿਨਾਂ ਦਾ।
ਇਹ ਵੀ ਸੱਤ ਅੱਠ ਕੁ ਦਿਨਾਂ ਦਾ ਬੱਚਾ ਵੀ ਦੇਖ ਸਕਦੇ। ਇਹ ਉਹੀ ਹੈ ਤਿੰਨ ਵਾਲਾ ਜੀ?
ਇਹ ਉਹ ਵੱਡੇ ਲੈ, ਹਾਂ ਵੱਡੇ ਵੱਡੇ ਲੇਵੇ ਵਾਲੀ ਦਾ। ਹਾਂ ਜੀ ਹਾਂ, ਤਿੰਨ ਵਾਲਿਆਂ ਚ ਤੀ ਦੋ ਵੇਗੇ ਤੇ।
ਹੈ ਵੀ ਤਿੰਨ ਬੱਚੇ ਆਏ ਸੀ ਉਹਨਾਂ ਦੇ ਵਿੱਚੋਂ ਆ ਬਾਈ ਜੀ ਇਹ।
ਆ ਦੇਖੋ ਜੀ, ਆ ਵੀ ਆ ਵੀ ਦੋ ਮਹੀਨਿਆਂ ਦੇ। ਛੱਡ ਦੇ ਇਹਨੂੰ ਥੱਲੇ ਥੱਲੇ ਛੱਡ।
ਥੱਲੇ ਛੱਡ ਦਿਓ ਜੀ। ਲੈ ਗਿਆ ਦੋ ਕੁ ਮਹੀਨੇ ਦਾ ਬੱਚਾ, ਕੰਨ ਕੁੰਨ ਦੇਖ।
ਦੇਖੋ ਜੀ, ਦੋ ਮਹੀਨਿਆਂ ਦਾ ਘੱਟੋ ਘੱਟੀ ਘੱਟੋ ਘੱਟੀ ਮੈਨੂੰ ਲੱਗਦਾ ਸੱਤ ਅੱਠ ਕਿਲੋ ਵਜਨ ਹੋਊਗਾ।
ਠੀਕ ਹੈ ਜੀ। ਤੇ ਆਹ ਬੱਚਾ ਦਿਖਾ ਦੇ ਉਹ ਪਿੱਛੇ ਤੇਰੇ, ਬਸ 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 ਇੱਥੇ ਇੱਥੇ ਕੱਢ ਰਹੇ ਹੈ ਵੀ।
ਹਾਂਜੀ, ਆਹ ਦੇਖ ਲਓ, ਬੱਗੀਆਂ ਅੱਖਾਂ, ਐਨ ਬੂਰ ਕੰਨਾ, ਡੱਬ ਪਿਓਰ। ਇਹ ਵੀ ਪਿਓਰ ਬੀਟਲ ਚ ਹੈ ਜੀ।
ਠੀਕ ਹੈ ਜੀ। ਲਓ ਜੀ ਬਾਈ ਜੀ, ਨਿਗਾਹ ਮਾਰ ਲਓ ਸਾਰੇ ਬੱਚਿਆਂ ਦੇ ਉੱਪਰ, ਤੇ ਇੱਕ ਇੱਧਰ ਨਿਗਾਹ ਮਾਰੋ, ਆਹ ਦਿਖਾ ਦਿਓ ਬਾਈ।
ਇੱਧਰ ਇੱਧਰ ਕੈਮਰਾ ਮਾਰ ਦੋ ਜੀ। ਉਹਨੂੰ ਲਿਆ ਬੱਗੇ ਫੜ ਕੇ ਉਹਨੂੰ, ਉਹ ਪਰਲੇ ਨੂੰ ਫੜੀ ਬਾਈ, ਉਹ ਕਾਲੇ ਜਿਹੇ ਨੂੰ, ਆਹ ਕਾਲੇ ਨੂੰ, ਹਾਂ ਇਹਨੂੰ। ਹਾਂ, ਜੇ ਕਿਸੇ ਨੇ ਬਰੀਡਰ ਰੱਖਣਾ ਵਿਆ, ਬੱਚਾ ਬਰੀਡਰ ਰੱਖਣਾ ਹੈ ਜੇ।
ਲਓ ਜੀ ਬਾਈ ਜੀ, ਆਹ ਕੰਨ 'ਚ ਕਿਵੇਂ ਪਾਏ ਨੇ ਜੀ ਇਹ?
ਇਹ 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 ਉਹ ਲਵਾਇਆ ਤੀ ਜੀ, ਵੈਕਸੀਨ ਲਵਾਈ।
ਟੀਕੇ ਲਵਾਏ ਨੇ ਜਿਹੜੇ?
ਹਾਂਜੀ ਹਾਂ, ਫਿਰ ਜਿੱਦਣ ਦੁਬਾਰੇ ਲਵਾਵਾਂਗੇ ਨਾ, ਬਸ ਉਹ ਮੋਬਾਈਲ 'ਤੇ ਸਰਚ ਮਾਰਨੀ ਦੇਰ ਆ ਵੀ ਕਿੰਨੇ ਦਿਨ ਹੋ ਗਏ ਲੱਗੀ ਨੂੰ, ਕਿਹੜੀ ਲੱਗੀ ਹੋਈ ਹੈ।
ਠੀਕ ਆ ਜੀ, ਉਹ ਠੀਕ ਆ, ਪਤਾ ਲੱਗ ਜੂ ਵੀ ਕਿੰਨੇ ਦਿਨ ਹੋ ਗਏ ਲੱਗੇ ਨੂੰ।
ਹਾਂਜੀ, ਉਹਦੀ ਪਤਾ ਲੱਗ ਜੂ ਇਹਨਾਂ ਦਾ।
ਪੱਕਾ ਕੰਮ ਕਰਕੇ ਰੱਖਿਆ ਹੋਇਆ।
ਹਾਂ ਜੀ, ਪੱਕਾ ਕੰਮ ਹੈ ਜੀ। ਹਾਂ,
ਠੀਕ ਹੈ ਜੀ। ਖਵਾਉਣੇ ਕੀ ਕੀ ਆ ਬਾਈ ਆਪਾਂ ਇਹਨਾਂ ਨੂੰ ਜੀ?
ਇਹਨਾਂ ਨੂੰ ਜੀ ਅਸੀਂ ਘਰੇ ਖਵਾਉਂਦੇ ਹਾਂ, ਜੋ ਪਹਿਲਾਂ ਤਾਂ ਮੂੰਗਫਲੀ ਦਾ nira ਸੀ ਸਾਡੇ ਕੋਲੇ।
ਮੂੰਗਫਲੀ ਦਾ nira ਸੀਗਾ ਜੀ।
ਹਾਂਜੀ, ਮੂੰਗਫਲੀ।
ਠੀਕ ਆ। ਹੁਣ ਆਹ ਤੂੜੀ ਚੱਲ ਰਹੀ ਹੈ ਜੀ।
ਹੁਣ ਅਸੀਂ ਤੂੜੀ, ਮੱਕੀ ਜਾਂ ਬਰਸੀਨ, ਫੀਡ ਉਹ ਰਲਾ ਕੇ ਪਾਉਂਦੇ ਹਾਂ।
ਹਾਂਜੀ ਹਾਂਜੀ, ਠੀਕ ਆ। ਬਾਹਰ ਕਿੰਨਾ ਟਾਈਮ ਉਹ ਕਰਦੇ ਚਾ?
ਬਾਹਰ ਅਸੀਂ ਲਿਜਾਂਦੇ ਹਾਂ ਦੋ ਜਾਂ ਤਿੰਨ ਘੰਟੇ ਜੀ, ਵੱਧ ਨਹੀਂ ਲਿਜਾਂਦੇ, ਐ ਨਹੀਂ ਵਿਚਾਰਾ।
ਠੀਕ ਹੈ ਜੀ। ਆਪਣੇ ਹੈਗਾ ਉਰੇ ਘਰ ਚਾਰ ਨੂੰ ਚੋਰ ਨੂੰ?
ਹਾਂ ਜੀ, ਉਰੇ ਹੈਗਾ ਲਵੇ ਫਿਰਨ ਨੂੰ ਤੋਂ ਵਾਧੂ। ਐਤਕੀ ਮੀਂਹ ਨਹੀਂ ਪਿਆ, ਸਾਲ ਡੂਢ ਸਾਲ ਹੋ ਗਿਆ ਨਾ, ਉਰੇ ਤਾਂ ਬਹੁਤ ਜ਼ਿਆਦਾ ਤੀ ਚਰ।
ਠੀਕ ਆ। ਆ ਵੱਡੇ ਰੋਡ ਤੇ, ਬੁਢਲਾਡਾ ਰੋਡ ਦੇ ਉੱਤੇ।
ਹਾਂ ਜੀ, ਆਹ ਉਰੀ ਬਥੇਰਾ ਇੱਥੇ ਸੌ ਕਿੱਲਾ ਪਿਆ ਆਲੇ ਦੁਆਲੇ ਸਾਡੇ ਇੱਥੇ ਗੁਰਦੁਆਰੇ ਦੇ ਕੋਲੇ ਕੋਲੇ ਬਹੁਤ ਪਈ ਹੈ ਜੀ।
ਠੀਕ ਹੈ।
ਉਹ ਬੱਸ ਸਟੈਂਡ ਤੋਂ ਲੈ ਕੇ ਇੱਧਰ ਨਾਲੇ ਤੱਕ ਬਹੁਤ ਥਾਂ ਪਿਆ।
ਲਓ ਜੀ ਬਾਈ ਜੀ, ਹੋਰ ਕੁਝ ਦਿਖਾਉਣਾ ਜੀ ਫਿਰ ਇਸ ਤੋਂ ਬਾਅਦ?
ਹਾਂ ਜੀ, ਹਾਂਜੀ, ਆਹ ਦੋ ਰੇੜੀਆਂ ਨੇ ਜੀ, ਬਕਾਊ ਨੇ ਦੋਨੇ।
ਨਹੀਂ ਫਿਰ ਦੋ ਰੇ ਲੈ ਵੀ ਰੇਡੀਅਮ ਵੀ ਵਿਕਿਆ ਨੇ ਉਧਰ ਦੀ ਆਇਆ ਬੱਬੂ।
ਹਾਂਜੀ,
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੀ ਵਾਲੇ ਨੇ ਨਾ ਖਾਸ ਕਰਕੇ,
ਆਹ ਬੱਕਰੀਆਂ ਮੰਡੀ ਤੇ ਲਿਜਾਣ ਵਾਸਤੇ ਉੱਤੇ ਇਹਦੇ ਤਰਪਾਲ ਮਿਲੂਗੀ, ਪੰਦਰਾਂ ਸੌ ਰੁਪਏ ਦੀ ਫੌਜੀ ਤਰਪਾਲ ਹੈ, ਉਹ ਇਹਦੇ ਨਾਲ ਮਿਲੂਗੀ।
ਉਹ ਵੀ ਨਾਲ ਮਿਲੂਗੀ ਜੀ।
ਉਹ ਧੋ ਕੇ ਇਸਨੇ ਭੇਜਤੀ ਦੀ ਪਿੰਡ, ਧੋ ਕੇ ਰੱਖ ਰੱਖਣੀ, ਲਿਆ ਕੇ ਹੱਥਾਂ ਤੜਕੇ ਦੇ ਉੱਤੇ ਪਾ ਕੇ ਸਮਾਰ ਕੇ ਐਨ ਪੂਰੀ ਦੀ ਪੂਰੀ ਫਿੱਟ ਦੀ ਫਿੱਟ ਆਉਂਦੀ ਹੈ।
ਹਾਂਜੀ ਹਾਂ ਜੀ, ਪੂਰੀ ਵਧੀਆ ਨਾਲ ਜੀ, ਕੋਈ ਗਲੀ ਗੁਲੀ ਵੀ ਨਹੀਂ।
ਹਾਂ ਜੀ ਹਾਂ, ਚਾਰ ਪੰਜ ਬੱਕਰੀਆਂ ਚਾੜ ਕੇ ਮੰਡੀ ਤੇ ਜਦੋਂ ਮਰਜ਼ੀ ਲੈ ਜਾਓ।
ਠੀਕ ਆ ਜੀ।
ਹਾਂਜੀ, ਉਹ ਹਾਂ, ਉਹ ਪੱਠਿਆਂ ਵਾਲੀ ਰੇਹੜੀ ਆ ਜੀ, ਉਹ ਵੀ ਵਿਕਾਊ ਹੈ।
ਤੇ ਉਹ ਆਪਣੀ ਦੂਜੀ ਪੱਠੇ ਵਾਲੀ ਆ ਗਈ। ਇਹ ਵੀ ਆਹ ਪੱਠਿਆਂ ਵਾਲੀ ਆ ਗਈ।
ਕਿੰਨੇ?
ਜਿਹੜੀ ਮਰਜ਼ੀ ਲੈ ਲੈ, ਬਾਰਾਂ ਹਜ਼ਾਰ ਦੀ ਜਿਹੜੀ ਮਰਜ਼ੀ ਲੈ ਜਾਓ ਜੀ।
ਹਾਂਜੀ, ਬਾਰਾਂ ਹਜ਼ਾਰ ਦੀ ਜਿਹੜੀ ਮਰਜ਼ੀ ਜੀ।
ਹਾਂਜੀ, ਜਿਹੜੀ ਮਰਜ਼ੀ ਲੈ ਜਾਓ ਬਾਰਾਂ ਹਜ਼ਾਰ ਦੀ, ਦੋਏ ਲਿਜਾਣੀਆਂ ਨੇ, ਦੋਨੇ ਲੈ ਜਾਓ ਚੌਵੀ ਹਜ਼ਾਰ ਦੀਆਂ, ਬਕਾਊ ਹੈ।
ਲੈ ਵੀ ਦੋਨੇ ਚੌਵੀ ਹਜ਼ਾਰ ਦੀ ਆ, ਬਾਕੀ ਕੋਈ ਗੱਲ ਨਹੀਂ ਬਾਈ ਜੀ, ਕਰਾ ਲਾਂਗੇ ਥੋੜਾ ਮੋਟਾ ਆਪਾਂ ਇਹ।
ਹਾਂਜੀ ਹਾਂਜੀ ਹਾਂ ਹਾਂ ਹੋ ਜੂਗਾ ਮੌਕੇ ਤੇ, ਕੋਈ ਗੱਲ ਨਹੀਂ, ਹੋ ਜੂਗਾ।
ਲੈ ਬਈ।
ਜੇ ਕਿਸੇ ਬੰਦੇ ਨੇ ਬੱਚਿਆਂ ਵਾਲਾ ਜਾਲ ਲੈਣਾ ਹੋਵੇ ਨਾਲੇ ਬਣਿਆ ਬਣਾਇਆ ਉਹ ਪਏ, ਜੇ ਕੋਈ ਬੱਕਰੀਆਂ ਲੈਣ ਵਾਲਾ ਚਾਹਵਾਨ ਹੁੰਦਾ, ਅਗਲਾ ਕਹਿੰਦਾ ਮੈਂ ਸਾਰਾ ਬੈੱਡ ਹੀ ਲੈਣਾ, ਜਾਲ ਹੈ ਬਹੁਤ ਵਧੀਆ ਬਣਾਇਆ, ਤੇ ਪੈਣ ਵਾਸਤੇ ਹੋਰ ਦਵਾਈਆਂ ਦਵੂਈਆਂ ਰੱਖੋ ਜੋ ਮਰਜ਼ੀ।
ਅੱਛਾ ਜੀ, ਅੱਛਾ ਜੀ, ਇਹ ਜਾਲ ਵੀ ਹੈ ਜੀ।
ਹਾਂਜੀ, ਆ ਪੱਲੀ ਪਰਾਂ ਕਰ ਦਵਾਂਗੇ, ਆ ਪੱਲੀ ਨੂੰ ਪਰਾਂ ਡੇ ਉੱਧਰ ਪਰੇੜੇ ਡੇਗਾ ਬਸ।
ਇਹ ਇਹਨਾਂ ਵਾਸਤੇ ਰੱਖਿਆ ਹੋਇਆ ਜੀ, ਬੱਕਰੀਆਂ ਵਾਸਤੇ ਜੀ?
ਹਾਂਜੀ, ਇਹ ਬੱਕਰੀਆਂ ਵਾਸਤੇ ਫੀਡ ਬਣਵਾਈ ਹੋਈ ਹੈ, ਮੱਕੀ, ਕਣਕ।
ਆਪਦੀ ਆਪਦੀ ਤਿਆਰ ਕਰਾਈ ਹੋਈ ਹੈ ਜੀ।
ਹਾਂਜੀ ਹਾਂ, ਬੜੇ ਮੈਂ ਦੀ ਖਾਲਾ, ਥੋੜ੍ਹੀ ਥੋੜ੍ਹੀ ਸਰ੍ਹੋਂ ਦੀ ਖਾਲਾ, ਵਿੱਚ ਸੋਆਬੀਨ, ਵਿੱਚ ਪਾਊਡਰ ਪੂਡਰ ਪਾ ਕੇ ਐਨ ਵਧੀਆ ਬਣਵਾਈ ਹੋਈ ਹੈ ਜੀ।
ਇਹ ਦੇਖ ਸਕਦਾ। ਹੂੰ, ਠੀਕ ਹੈ ਜੀ। ਇਹ ਜਗ੍ਹਾ ਕਿੰਨੀ ਹੋਊ ਆਪਣੇ ਕੋਲੇ?
ਇਹ ਜਗ੍ਹਾ ਜੀ ਦਸ ਵਿਸਵੇ ਹੈ।
ਜਗ੍ਹਾ ਤਾਂ ਨਹੀਂ ਵੇਚਣੀ ਹੈਗੀ ਜੀ?
ਨਾ, ਆਪਣੀ ਨਹੀਂ ਹੈਗੀ ਜੀ, ਨਾ ਜਗ੍ਹਾ ਨਹੀਂ ਵੇਚਣੀ,
ਠੀਕ ਹੈ ਜੀ। ਅੱਛਾ, ਜਗ੍ਹਾ ਨਹੀਂ ਵੇਚਣੀ। ਐ ਕੋਈ ਨੰਬਰ ਬੋਲ ਦਿਓ ਬਾਈ ਜੀ ਇੱਕ ਵਾਰੀ।
ਜਗ੍ਹਾ ਆਪਣੀ ਨਹੀਂ ਹੈਗੀ। ਨੰਬਰ ਮੇਰਾ ਜੀ ਚੁਰਾਨਵੇਂ ਛੇ ਸੌ ਬਿਆਲੀ ਉਣਾਸੀ ਜ਼ੀਰੋ ਸਤਾਈ, ਚੁਰਾਨਵੇਂ ਛੇ ਸੌ ਬਿਆਲੀ ਉਣਾਸੀ ਜ਼ੀਰੋ ਸਤਾਈ।
ਹਾਂਜੀ, ਦੁਬਾਰਾ ਫਿਰ ਬੋਲ ਦਿਓ ਜੀ।
ਦੂਸਰਾ ਬੋਲੀ
ਠੀਕ, ਦੁਬਾਰਾ ਫਿਰ ਬੋਲਿਓ।
ਬਾਹਠ ਅੱਠ ਸੌ ਅਠੱਤੀ ਬਾਹਠ ਅੱਠ ਸੌ ਅਠੱਤੀ
ਬਾਹਠ।
ਹਾਂਜੀ।
ਸੰਤਾਲੀ ਪੰਜ ਪੰਤਾਲੀ ਵੀਰੇ।
ਲਓ ਜੀ ਬਾਈ ਜੀ, ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਬੱਕਰ, ਕੋਈ ਗੱਲ ਨਹੀਂ, ਉੱਪਰ ਬਿਨਾਂ ਪਾ ਦਾਂਗੇ ਆਪਾਂ ਸਕਰੀਨ ਦੇ ਉੱਪਰ ਹੀ।
ਨੰਬਰ ਦੁਬਾਰੇ ਫੇਰ ਲੈ ਲਓ ਜੀ। ਹਾਂ, ਸਕਰੀਨ 'ਤੇ ਪਾ ਦਿਓ। ਹਾਂ, ਛੇ
ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੇ, ਬੱਕਰੀਆਂ, ਪੱਠਾਂ ਕੁਛ ਵੀ ਚਾਹੀਦਾ ਹੋਊਗਾ ਤਾਂ ਬਾਈ ਜੀ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਦੇ ਉੱਪਰ ਸੰਪਰਕ ਕਰ ਲਿਓ। ਠੀਕ ਹੈ ਜੀ। ਆਪਾਂ ਖੜਿਆਂਗੇ ਇਸ ਟਾਈਮ ਜੀ ਪਿੰਡ ਬਰੇਟੇ ਦੇ ਵਿੱਚ, ਭਾਈ ਕਨ੍ਹਈਆ ਰੋਡ ਜੀ।
ਬਰੇਟਾ ਭਾਈ ਕਨ੍ਹਈਆ ਰੋਡ ਜੀ। ਹਾਂ, ਭਾਈ ਕਨ੍ਹਈਆ ਰੋਡ, ਬਰੇਟਾ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਹਾਂ, ਭਾਈ ਕਨ੍ਹਈਆ ਰੋਡ ਆਉਂਦਾ, ਉਹਦੇ ਉੱਤੇ ਫਾਰਮ ਹੈ ਸਾਡਾ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਮਰਜ਼ੀ ਆਓ, ਦੋ ਰੇਹੜੀਆਂ ਬਕਾਊ ਨੇ, ਬੱਕਰੀਆਂ ਬਕਾਊ ਨੇ, ਜਿਹਨੇ ਬੱਕਰੇ ਲਿਜਾਣੇ ਉਹਨਾਂ ਖੱਸੀ ਬੱਕਰੇ ਨੇ, ਆਂਡੂ ਬੱਕਰੇ ਨੇ ਪਾਲਣ ਵਾਲੇ ਅਤੇ ਬਰੀਡਰ ਰੱਖਣ ਵਾਲੇ ਨੇ, ਜਿਹੜੇ ਨੇ ਜਿਹੜੀ ਚੀਜ਼ ਲੈਣੀ, ਸੂਣ ਵਾਲੀਆਂ ਬੱਕਰੀਆਂ ਲੈਣੀਆਂ ਨੇ, ਖਾਲੀ ਲੈਣੀਆਂ ਨੇ, ਜੋ ਮਰਜ਼ੀ ਮਾਲ ਲੈਣਾ ਉਹ ਸਾਡੇ ਕੋਲੇ ਵਿਕਾਊ ਹੈ।
ਹਾਂਜੀ ਹਾਂਜੀ, ਹੂੰ ਹੂੰ, ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਆ ਬਾਈ ਜੀ।
ਹਾਂਜੀ ਹਾਂਜੀ ਹਾਂ, ਬੜੀ ਮਿਹਰਬਾਨੀ ਜੀ, ਬਹੁਤ ਬੜੀ ਮਿਹਰਬਾਨੀ।
ਠੀਕ ਹੈ ਬਾਈ ਜੀ, ਧੰਨਵਾਦ ਜੀ, ਕਰ ਲਿਓ ਸੰਪਰਕ ਬਾਈ ਜੀ ਨਾਲ ਜੀ।
ਠੀਕ ਹੈ।
ਠੀਕ।